ਪ੍ਰੋਗਰਾਮ ਖਬਰ 24/7 ਦੇਖ ਰਹੇ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਧਾ ਘੰਟਾ ਖਬਰਾਂ ਦੀ ਸਾਂਝ ਜਿਹੜੀ ਹੈ ਤੁਹਾਡੇ ਨਾਲ ਪਾਵਾਂਗੇ। ਸੋ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਉਹਨਾਂ ਨਾਲ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਆ ਉਹ ਲੈਂਦੇ ਹਾਂ। ਬਰਤਾਨੀਆ ਦੇ ਵਿਦੇਸ਼ ਮੰਤਰੀ ਡੇਵਿਡ ਕੈਮਰਨ ਨੇ ਜਿਹੜਾ ਕਿਹਾ ਹੈ ਕਿ ਇਜ਼ਰਾਈਲ ਨੂੰ ਹਥਿਆਰ ਨਾ ਦੇਣ ਦੇ ਨਾਲ ਗਾਜ਼ਾ ਦੇ ਵਿੱਚ ਹਮਾਸ ਨੂੰ ਜਿਹੜਾ ਆ ਉਹ ਮਜ਼ਬੂਤੀ ਮਿਲੇਗੀ।
ਹਰਿੰਦਰ, ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸੀਗੀਆਂ ਕਿ ਅਮਰੀਕਾ ਜਿਹੜਾ ਆ ਉਹ ਇੰਟਰਨਲ ਪ੍ਰੈਸ਼ਰ ਕਰਕੇ, ਕੁਝ ਜਿਹੜੀਆਂ ਯੂਨੀਵਰਸਿਟੀਆਂ ਦੇ ਕਾਲਜ ਦੇ ਸਟੂਡੈਂਟ ਆ ਉਹਨਾਂ ਦੇ ਪ੍ਰੈਸ਼ਰ ਕਰਕੇ, ਬਾਕੀ ਜਿਹੜਾ ਇੰਟਰਨੈਸ਼ਨਲ ਪ੍ਰੈਸ਼ਰ ਬਣ ਰਿਹਾ ਕਿ ਤੁਸੀਂ ਅੰਧਾ ਧੁੰਦ ਇਜ਼ਰਾਈਲ ਨੂੰ ਹਥਿਆਰ ਦੇ ਰਹੇ ਹੋ ਤੇ ਉੱਥੇ ਮਨੁੱਖੀ ਜਾਨਾਂ ਤਬਾਹੀ ਹੋ ਰਹੀ ਆ।
ਜੀ। ਹੂੰ ਜੀ।
ਉਹਨੂੰ ਵੇਖਦੇ ਹੋਇਆਂ ਦੂਜੇ ਪਾਸੇ ਇਲੈਕਸ਼ਨ ਆ ਅਮਰੀਕਾ ਦੇ ਵਿੱਚ, ਜੋ ਬਾਈਡਨ ਦਾ ਆਪਣਾ ਗ੍ਰਾਫ ਥੱਲੇ ਜਾ ਰਿਹਾ, ਉਹਨਾਂ ਨੂੰ ਲੱਗਿਆ ਕਿ ਸਾਨੂੰ ਇਸ ਵੇਲੇ ਕੋਈ ਨਾ ਕੋਈ ਪ੍ਰਬੰਧ ਢੁਕਵਾਂ ਕਰਨਾ ਪੈਣਾ।
ਹੂੰ ਜੀ।
ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਰਫਾ ਤੇ ਹਮਲਾ ਨਾ ਕਰੋ, ਇਹਦੇ ਨਾਲ ਇੰਟਰਨੈਸ਼ਨਲ ਜਿਹੜਾ ਵਾ ਉਹ ਸਾਡਾ ਵਕਾਰ ਖਰਾਬ ਹੁੰਦਾ।
ਹੂੰ ਜੀ। ਜੀ।
ਪਰ ਇਜ਼ਰਾਈਲ ਬਜ਼ਿੱਦ ਹੈ, ਉਹ ਕਹਿ ਰਿਹਾ ਕਿ ਭਾਵੇਂ ਸਾਨੂੰ ਕੋਈ ਸਾਥ ਦੇਵੇ ਭਾਵੇਂ ਨਾ ਦੇਵੇ, ਅਸੀਂ ਤੇ ਕਰਾਂਗੇ।
ਜੀ।
ਤੇ ਹੋਇਆ ਇਦਾਂ ਹੈ ਕਿ ਅੱਜ ਜਿਹੜਾ ਐਤਵਾਰ ਲੰਘ ਗਿਆ, ਹੁਣ ਲੰਘ ਰਿਹਾ, ਅੱਜ ਦੇ ਦਿਨ ਉਹਨਾਂ ਨੇ ਕਾਫੀ ਵੱਡਾ ਹਮਲਾ ਕੀਤਾ ਉੱਥੇ ਆਪਣੇ ਉੱਤੇ, ਤੇ ਨਾਲ ਦੀ ਨਾਲ ਇਹ ਪ੍ਰੈਸ਼ਰ ਪਾਇਆ, ਲਗਾਤਾਰ ਕਹਿ ਰਹੇ ਸੀ ਕਿ ਇੱਥੋਂ ਉੱਠ ਕੇ ਚੱਲ ਜਾਓ, ਚੱਲ ਜਾਓ।
ਜੀ। ਜੀ। ਹੂੰ ਜੀ।
ਤੇ ਉਹਨੂੰ ਅਮਰੀਕਾ ਨੇ ਥੋੜਾ ਪਸੰਦ ਨਹੀਂ ਕੀਤਾ। ਉਹਨਾਂ ਕਿਹਾ ਕਿ ਅਸੀਂ ਫਿਰ ਤੁਹਾਨੂੰ ਹਥਿਆਰਾਂ ਦੀ ਸਪਲਾਈ ਨਹੀਂ ਦੇਵਾਂਗੇ।
ਜੀ।
ਪਰ ਜਿਹੜਾ ਇਹਨਾਂ ਦੇ ਜਿਹੜੀ ਟੀਮ ਹੈ ਸਮਝ ਲਓ, ਉਹਦੇ ਵਿੱਚ ਬ੍ਰਿਟਨ ਵੀ ਆ, ਤੇ ਬ੍ਰਿਟਨ ਵਿੱਚ ਵੀ ਟੋਰੀ ਪਾਰਟੀ ਦਾ ਰਾਜ ਆ, ਕੰਜ਼ਰਵੇਟਿਵ ਉੱਥੇ ਪਾਵਰਫੁਲ ਆ, ਮਤਲਬ ਯਾਨੀ ਕਿ ਰਾਈਟ ਪਾਰਟੀਆਂ।
ਹੂੰ ਜੀ ਜੀ। ਜੀ। ਜੀ।
ਤੇ ਜਿਹੜੇ ਹੈਗੇ ਨੇ ਬਰਤਾਨੀਆ ਦੇ ਇਸ ਵੇਲੇ ਵਿਦੇਸ਼ ਮੰਤਰੀ, ਇੱਥੇ ਵਿਦੇਸ਼ ਸਕੱਤਰ ਕਹਿੰਦੇ ਇਹਨਾਂ ਨੂੰ, ਡੇਵਿਡ ਕੈਮਰਨ, ਕੈਮਰਨ ਵੀ ਜਿਹੜੇ ਆ ਇਹ ਪ੍ਰਾਈਮ ਮਿਨਿਸਟਰ ਵੀ ਰਹੇ ਆ ਉੱਥੋਂ ਦੇ ਪਹਿਲਾਂ, ਤੇ ਅੱਜ ਕੱਲ੍ਹ ਉਹ ਵਿਦੇਸ਼ ਮੰਤਰੀ ਨੇ।
ਜੀ। ਜੀ। ਜੀ ਜੀ ਬਿਲਕੁਲ ਬਿਲਕੁਲ ਰਿਹਾ ਪਹਿਲਾਂ। ਹੂੰ
ਤੇ ਉਹਨਾਂ ਨੇ ਬਿਆਨ ਦਿੱਤਾ ਕਿ ਜੇ ਅਮਰੀਕਾ ਹਥਿਆਰਾਂ ਦੀ ਸਪਲਾਈ ਨਹੀਂ ਕਰੂਗਾ ਤੇ ਇਹਦੇ ਨਾਲ ਹਮਾਸ ਤਗੜੀ ਹੋ ਜਾਊਗੀ ਤੇ ਨੁਕਸਾਨ ਹੋਏਗਾ ਸਾਡੀ ਧਿਰ ਦਾ।
ਹੂੰ ਹੂੰ
ਯਾਨੀ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਹਥਿਆਰ ਕੰਟੀਨਿਊ ਕਰੋ ਤਾਂ ਕਿ ਸਾਡੀ ਧਿਰ ਜਿਹੜੀ ਆ ਉਹ ਜੇਤੂ ਹੋ ਕੇ ਨਿਕਲੇ।
ਹੂੰ ਜੀ।
ਪਰ ਦੂਜੇ ਪਾਸੇ ਜਿਹੜੀ ਇਹ ਹਮਲਾ ਹੋਇਆ ਵਾ ਐਤਵਾਰ ਵਾਲੇ ਦਿਨ ਦਾ, ਤੇ ਉਹਦੇ ਵਿੱਚ ਘੱਟੋ ਘੱਟ 1 ਲੱਖ ਫਲਸਤੀਨੀ ਜਿਹੜੇ ਆ ਉਹਨਾਂ ਨੂੰ ਆਪਣੇ ਘਰ ਛੱਡਣੇ ਪੈ ਰਹੇ ਆ।
ਜੀ। ਜੀ।
ਤੇ ਉਹ ਡਰਦੇ ਮਾਰੇ ਫਲਸਤੀਨੀ ਕਹਿ ਰਹੇ ਕਿ ਅਸੀਂ ਜਾਈਏ ਤੇ ਜਾਈਏ ਕਿੱਥੇ, ਕੋਈ ਜਗ੍ਹਾ ਸੇਫ ਹੈ ਹੀ ਨਹੀਂ।
ਹੂੰ ਜੀ।
ਇੱਕ ਪਾਸੇ ਇਦਾਂ ਦੇ ਪ੍ਰੈਸ਼ਰ ਆ ਤੇ ਦੂਜੇ ਪਾਸੇ ਜਿਹੜੇ ਹੁਣ ਉੱਥੋਂ ਦੇ ਵਿਦੇਸ਼ ਮੰਤਰੀ ਆ ਉਹ ਅਜੇ ਵੀ ਜਿਹੜੀ ਆ ਜੰਗ ਦੀ ਰੱਟ ਲਾਈ ਜਾ ਰਹੇ ਆ।
ਹੂੰ ਬਿਲਕੁਲ। ਅਗਲੀ ਖਬਰ ਜਿਹੜੀ ਆ ਉਹ ਕਰਦੇ ਪਾਕਿਸਤਾਨ ਨਾਲ ਸੰਬੰਧਿਤ। ਪਾਕਿਸਤਾਨ ਜਿਹੜਾ ਕਸ਼ਮੀਰ ਹੈ ਪਾਕਿਸਤਾਨ ਵਾਲੇ ਪਾਸੇ, ਉਸ ਦੇ ਵਿੱਚ ਬਿਜਲੀ ਤੇ ਆਟੇ ਦੀਆਂ ਕੀਮਤਾਂ ਜਿਹੜੀਆਂ ਵਧੀਆਂ, ਪ੍ਰਦਰਸ਼ਨ ਵੀ ਹੋਇਆ ਉੱਥੇ।
ਜਿਹੜੀ ਝੜਪਾਂ ਆ ਉਹ ਵੀ ਹੋਈਆਂ ਨੇ। ਇੱਕ ਕਹਿੰਦੇ ਪੁਲਿਸ ਇੰਸਪੈਕਟਰ ਦੀ ਮੌਤ ਜਿਹੜੀ ਆ ਉਹ ਹੋ ਗਈ।
ਬਿਲਕੁਲ, ਇਹ ਪਾਕਿਸਤਾਨ ਵਾਲੇ ਪਾਸੇ, ਜਿਹਨੂੰ ਅਸੀਂ ਪਾਕਿਸਤਾਨ ਵਾਲੇ ਤੇ ਆਜ਼ਾਦ ਕਸ਼ਮੀਰ ਕਹਿੰਦੇ ਆ, ਅਸੀਂ ਉਹਨੂੰ ਆਕੂਪਾਈਡ ਕਸ਼ਮੀਰ ਕਹਿੰਦੇ ਆ, ਮਕਬੂਜਾ ਕਸ਼ਮੀਰ, ਤੇ ਉੱਥੇ ਇਹ ਘਟਨਾਕ੍ਰਮ ਹੋਇਆ।
ਜੀ। ਹੂੰ। ਜੀ। ਹੂੰ।
ਪਾਕਿਸਤਾਨ ਦੀ ਜਿਹੜੀ ਆਰਥਿਕ ਹਾਲਤ ਹੈ ਨਾ, ਉਹ ਬਹੁਤ ਪਤਲੀ ਆ, ਬਹੁਤ ਡਾਮਾਡੋਲ ਆ, ਤੇ ਜਿਹੜੇ IMF ਤੋਂ ਜਾਂ ਜਿਹੜੇ ਕਰਜ਼ੇ ਵਰਜੇ ਮਿਲਦੇ ਆ, ਉਹਦੇ ਨਾਲ ਮਸਾਂ ਉਹ ਗੁਜ਼ਾਰਾ ਕਰਦਾ।
ਹੂੰ, ਬਿਲਕੁਲ ਬਿਲਕੁਲ। ਹੂੰ।
ਉਹਨਾਂ ਕੋਲ ਕਈ ਵਾਰ ਤੇ ਇੱਦਾਂ ਹੁੰਦਾ ਕਿ ਇੱਕ ਹਫ਼ਤੇ ਜੋਗਾ ਰਹਿ ਜਾਂਦਾ ਕੰਮ, ਤੇ ਫਿਰ ਐਂ ਲੱਗਦਾ ਕਿ ਹੁਣ ਪਾਕਿਸਤਾਨ ਖਤਮ ਹੋ ਜਾਏਗਾ, ਯਾਨੀ ਕਿ ਇੱਕ ਕਿਸਮ ਦਾ ਏਡੇ ਵੱਡੇ ਕ੍ਰਾਈਸਿਸ 'ਚ ਆ ਕਿ ਉਹ ਬੈਂਕਰਪਟ ਹੋ ਜਾਏਗਾ।
ਹਾਂਜੀ ਹਾਂਜੀ। ਹੂੰ।
ਤੇ ਵੈਸੇ ਤਾਂ ਬੈਂਕਰਪਟ ਹੈ ਹੀ ਆ, ਉਹ 'ਚ ਕੋਈ ਸ਼ੱਕ ਤੇ ਹੈ ਨਹੀਂਗਾ ਵੀ ਜੇ ਅਸੀਂ ਕਰਜ਼ੇ ਚੁੱਕ ਚੁੱਕ ਹੀ ਕਰਨਾ ਹੈ ਤੇ ਫਿਰ ਬੈਂਕਰਪਟ ਤੇ ਹੈ ਹੀ ਆ।
ਪਿੱਛੇ ਵੀ ਹੂੰ। ਜੀ। ਹੂੰ। ਜੀ।
ਤੇ ਉਹਦੇ ਨਾਲ ਇਹ ਹੋਇਆ ਵੀ ਇਨਫਲੇਸ਼ਨ ਬਹੁਤ ਵੱਧ ਗਈ ਉੱਥੇ, ਮਹਿੰਗਾਈ ਬਹੁਤ ਵੱਧ ਗਈ ਆ।
ਹੂੰ।
ਦੂਜਾ, ਇਹ ਲੋਕਾਂ ਨੂੰ ਨਿਆਂ ਕੋਈ ਨਹੀਂ ਮਿਲਦਾ।
ਜੀ।
ਸਾਰੀਆਂ ਚੀਜ਼ਾਂ ਦੇ ਉੱਤੇ ਆਰਮੀ ਦਾ ਉੱਥੇ ਅਧਿਕਾਰ ਆ, ਚਾਹੇ ਉੱਥੋਂ ਦੀ ਕੋਰਟ ਹੋਵੇ, ਉਹ ਆਰਮੀ ਤੋਂ ਬਾਹਰ ਨਹੀਂ ਜਾ ਸਕਦੀ, ਨਾ ਉੱਥੋਂ ਦਾ ਕੋਈ ਰਾਜਨੀਤਿਕ ਪਾਰਟੀ ਜਾ ਸਕਦੀ ਆ, ਤੇ ਲੋਕ ਬੜੀ ਘੁਟਨ ਮਹਿਸੂਸ ਕਰਦੇ ਆ।
ਹੂੰ। ਹਾਂਜੀ। ਜੀ। ਜੀ।
ਇਹ ਹੁਣ ਜਿਹੜਾ ਹੋਇਆ ਹੈ ਕਸ਼ਮੀਰ ਦੇ ਵਿੱਚ, ਇਹ ਲੋਕਾਂ ਨੇ ਬਾਹਰ ਨਿਕਲੇ ਆ, ਅੱਗੇ ਵੀ ਹੋਈਆਂ ਨੇ ਵੀ ਆਟੇ ਦਾ, ਚੀਜ਼ਾਂ ਦਾ ਰੇਟ ਬਹੁਤ ਜ਼ਿਆਦਾ।
ਬਿਲਕੁਲ। ਪਾਕਿਸਤਾਨ ਦੇ ਵਿੱਚ ਅੱਗੇ ਵੀ ਇੱਦਾਂ ਲੁੱਟ ਖੋਹ ਜੀ।
ਹਾਂ, ਪਰ ਅਜੇ ਕੀ ਹੈ ਨੇ ਭਾਰਤੀ ਚੈਨਲ ਇਹਨਾਂ ਨੂੰ ਅਲੱਗ ਤਰ੍ਹਾਂ ਲੈਂਦੇ ਆ ਕਿ ਲਓ ਜੀ ਕਸ਼ਮੀਰ ਵਾਲੇ ਸਾਡੇ ਇੱਧਰ ਇੰਡੀਆ ਨਾਲ ਰਲਣਾ ਚਾਹੁੰਦੇ, ਪਰ ਇਦਾਂ ਦੀ ਗੱਲ ਨਹੀਂ ਆ।
ਹੂੰ। ਹੂੰ।
ਜਿੱਦਾਂ ਮੁਜ਼ਾਹਰੇ ਸਾਰੇ ਥਾਂ ਹੁੰਦੇ, ਉਦਾਂ ਦੇ ਮੁਜ਼ਾਹਰਾ ਹੋਇਆ, ਤੇ ਲੋਕੀ ਇੰਨੇ ਕੁ ਜ਼ਿਆਦਾ ਔਖੇ ਆ ਉੱਥੇ ਵੀ ਉਹਨਾਂ ਨੂੰ ਲੱਗਦਾ ਕਿ ਭੁੱਖੇ ਮਰਨੋਂ ਤੇ ਬਾਹਰ ਨਿਕਲ ਕੇ ਲੜਨਾ ਚੰਗਾ।
ਜੀ। ਹੂੰ।
ਤੇ ਉਹ ਪੁਲਿਸ ਤੇ ਹਰ ਜਗ੍ਹਾ ਕੰਟਰੋਲ ਕਰਦੀ ਆ, ਤੇ ਉੱਥੇ ਗੋਲੀ ਚੱਲੀ ਆ, ਤੇ ਇੱਕ ਜਿਹੜਾ ਉਹਨਾਂ ਦਾ ਬੁਲਾਰਾ ਹੈ ਸਰਕਾਰ ਦਾ, ਉਹਨੇ ਦੱਸਿਆ ਕਿ ਜਿਹੜੇ ਲੋਕਾਂ ਵਿੱਚ ਤੇ ਪੁਲਿਸ 'ਚ ਹਿੰਸਕ ਝੜਪਾਂ ਹੋਈਆਂ ਨੇ, ਤੇ ਇਹਦੇ ਦੌਰਾਨ ਇੱਕ ਇੰਸਪੈਕਟਰ ਦੀ ਮੌਤ ਹੋਈ ਆ ਤੇ 100 ਤੋਂ ਵੱਧ ਲੋਕ ਹੋਏ ਆ ਜ਼ਖਮੀ, ਤੇ ਇੰਸਪੈਕਟਰ ਦੀ ਕਹਿੰਦੇ ਛਾਤੀ 'ਚ ਸਿੱਧੀ ਗੋਲੀ ਲੱਗੀ ਆ।
ਹੂੰ। ਜੀ। ਹਾਂਜੀ। ਹੂੰ।
ਤੇ ਜਿਹੜੇ ਬੁਲਾਰੇ ਨੇ ਅਬਦੁਲ ਮਜੀਦ ਖਾਨ, ਉਹਨਾਂ ਨੇ ਕਿਹਾ ਕਿ ਜਿਹੜੀ ਗੋਲੀ ਲੱਗੀ ਆ, ਅਸੀਂ ਉਹਦੀ ਇਨਕੁਆਇਰੀ ਚੰਗੀ ਤਰ੍ਹਾਂ ਕਰ ਰਹੇ ਹਾਂ ਤੇ ਪ੍ਰਦਰਸ਼ਨਕਾਰੀ ਜਿਹੜੇ ਆ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਜਿੱਦਾਂ ਆਮ ਤੌਰ ਤੇ ਹੁੰਦਾ ਹੀ ਆ।
ਹੂੰ।
ਪਰ ਇੱਥੋਂ ਇਹ ਪਤਾ ਲੱਗਦਾ ਕਿ ਉੱਥੇ ਸਭ ਅੱਛਾ ਨਹੀਂ ਆ, ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਨੇ ਤੇ ਤੰਗ ਮਹਿਸੂਸ ਕਰ ਰਹੇ ਆ।
ਬਿਲਕੁਲ। ਅਗਲੀ ਖਬਰ ਜਿਹੜੀ ਹੈ ਲੋਕਲ ਕੈਨੇਡਾ ਦੀ ਕਰ ਲੈਂਦੇ ਆ। ਕੈਨੇਡਾ ਦੇ ਵਿੱਚ ਜਿਹੜੇ ਵਿਦੇਸ਼ੀ ਕਾਮੇ ਨੇ, ਹੜਤਾਲਾਂ ਦਾ ਅਸੀਂ ਜ਼ਿਕਰ ਜਦੋਂ ਸੁਣਦੇ ਹਾਂ ਤਾਂ Punjab ਦੇ ਵਿੱਚ ਬਹੁਤ ਧਰਨੇ, ਹੜਤਾਲਾਂ, ਕਈ ਕੁਛ ਜਿਹੜਾ ਚੱਲਦਾ, ਪਰ 13 ਮਈ ਨੂੰ ਕਹਿੰਦੇ ਕੈਨੇਡਾ ਦੇ ਵਿੱਚ ਵੀ ਇੱਕ ਰੋਜ਼ਾ ਹੜਤਾਲ ਜਿਹੜੀ ਹੋਣ ਜਾ ਰਹੀ ਹੈ।
ਇਹ ਖਬਰ ਸਾਡਾ ਇੱਕ ਛੋਟਾ ਜਿਹਾ ਸੂਬਾ ਜੀ ਪ੍ਰਿੰਸ ਐਡਵਰਡ, ਉੱਥੋਂ ਆਈ ਆ ਕਿ ਜਿਹੜੇ ਸੈਂਕੜੇ ਕੱਚੇ ਵਿਦੇਸ਼ਾਂ ਤੋਂ ਆਏ ਹੋਏ ਕਾਮੇ ਆ, ਜਿੱਦਾਂ ਆਪਾਂ ਵਰਕ ਪਰਮਿਟ ਤੇ ਆਉਂਦੇ ਆ ਜਾਂ ਜਿਹੜੇ ਸਟੂਡੈਂਟ ਬਾਅਦ ਚ ਵਰਕ ਪਰਮਿਟ ਤੇ ਹੁੰਦੇ ਆ ਕੱਚੇ, ਉਹਨਾਂ ਨੂੰ ਤਾਂ ਕਿਹਾ ਜਾਂਦਾ ਕਿ ਉਹ ਜੇ ਇੱਥੇ PR ਨਹੀਂ ਉਹਨਾਂ ਨੂੰ ਮਿਲੀ ਹੁੰਦੀ, ਜਿਹੜੇ PR ਨਹੀਂ ਮਿਲੀ ਤੇ ਉਹ ਲੋਕ ਹੁਣ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜੀਆਂ ਤੁਹਾਡੀਆਂ ਇਮੀਗ੍ਰੇਸ਼ਨ ਦੀਆਂ ਨੀਤੀਆਂ ਨੇ ਉਹ ਤੁਸੀਂ ਫਰਵਰੀ 'ਚ ਕੋਈ ਚੇਂਜ ਵੀ ਹੋਈ ਆ।
ਜੀ। ਹੂੰ। ਜੀ। ਹਾਂਜੀ। ਹੂੰ। ਹੂੰ। ਜੀ। ਜੀ।
ਉਹ ਕਹਿੰਦੇ ਆ ਕਿ ਜਿਹੜੀਆਂ ਚੇਂਜ ਹੋਈਆਂ, ਜਿਹੜੇ ਲੋਕ ਘੱਟੋ ਘੱਟ ਪਹਿਲਾਂ ਆਏ ਆ ਫਰਵਰੀ ਤੋਂ ਇੱਥੇ, ਉਹਨਾਂ ਤੇ ਲਾਗੂ ਨਾ ਕਰੋ।
ਹਾਂਜੀ। ਹੂੰ।
ਉਹਦੇ ਨਾਲ ਕਾਫੀ ਸਾਰੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਉਹ ਨਹੀਂ ਮਿਲ ਰਿਹਾ ਤੇ ਨਾ ਹੀ ਉਹਨਾਂ ਨੂੰ ਅੱਗੇ ਪੱਕੇ ਹੋਣ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹਦੀ ਉਹ ਘਟ ਰਹੀਆਂ ਨੇ, ਕਿਉਂਕਿ ਉਹਨਾਂ ਮਿਆਦ ਵਧਾ ਦਿੱਤੀ ਆ।
ਜੀ। ਹੂੰ। ਜੀ। ਜੀ।
ਤੇ ਇਦਾਂ ਨਹੀਂ ਆ ਵੀ ਤੁਸੀਂ ਇੱਕ ਸਾਲ ਵਰਕ ਪਰਮਿਟ ਲੈ ਲਿਆ, 2 ਸਾਲ ਲੈ ਲਿਆ ਤੇ ਤੁਹਾਨੂੰ ਹੋ ਜਾਊਗਾ।
ਹੂੰ।
ਤੇ ਉਹ ਨਾਰਾਜ਼ਗੀ ਇਸ ਗੱਲ ਦੀ ਆ ਕਿ ਉਹ ਕਹਿ ਰਹੇ ਨੇ ਕਿ ਤੁਸੀਂ ਜਿਹੜੀਆਂ ਟਰਮਾਂ ਤੇ ਅਸੀਂ ਇੱਥੇ ਆਏ ਹੋਏ ਆ, ਉਹਨਾਂ ਟਰਮਾਂ ਦੇ ਉੱਤੇ ਹੀ ਸਾਨੂੰ ਰੱਖੋ ਤੇ ਬੇਰੁਜ਼ਗਾਰੀ ਜਿਹੜੀ ਉਹ ਨਾ ਹੋਵੇ।
ਜੀ। ਹੂੰ।
ਇੱਕ ਕੈਨੇਡਾ ਦੀ ਹੋਰ ਖਬਰ ਲੱਗਦੇ ਆ ਉਹ ਵੀ ਮੇਰੇ ਖਿਆਲ ਕਰ ਲੈਣੀ ਚਾਹੀਦੀ ਆ।
ਜੀ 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 ਜੀ।
ਹਾਂਜੀ, ਦੂਜੀ ਖਬਰ ਜਿਹੜੀ ਕੈਨੇਡਾ ਦੀ ਆ ਉਹ ਇਹ ਆ ਕਿ ਜਿਹੜੇ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਨਾ, ਵੈਸੇ ਖਬਰ ਇਹ ਕੱਲ੍ਹ ਦੀ ਆ, ਕੱਲ੍ਹ ਦੀ ਗ੍ਰਿਫਤਾਰੀ ਹੋਈ ਹੈ ਸਾਡੇ ਸ਼ਹਿਰ ਬਰੈਂਪਟਨ ਦੇ ਵਿੱਚੋਂ।
ਜੀ। ਹੂੰ ਹੂੰ
ਤਿੰਨ ਵਿਅਕਤੀ ਤੇ ਅੱਗੇ ਫੜੇ ਸੀਗੇ ਤੇ ਹੁਣ ਇੱਕ ਚੌਥੇ ਮੁਲਾਜ਼ਮ ਨੂੰ ਅਰੈਸਟ ਕੀਤਾ ਗਿਆ।
ਜੀ। ਜੀ।
ਪਰ ਇਹ ਬੰਦਾ ਪਹਿਲਾਂ ਪੁਲਿਸ ਹਿਰਾਸਤ ਸੀਗਾ, ਯਾਨੀ ਕਿ ਇਹ ਬੰਦੇ ਦਾ ਜਿਹੜਾ ਪਿਛਲਾ ਰੈਕੋਰਡ ਆ ਉਹ ਵੀ ਠੀਕ ਨਹੀਂ ਸੀਗਾ, ਕਿਉਂਕਿ ਹਥਿਆਰਾਂ ਹਥੂਰਾਂ ਦੀ ਸਮਗਲਿੰਗ ਦੇ ਕੇਸ 'ਚ ਪੁਲਿਸ ਦੀ ਕਸਟਡੀ 'ਚ ਸੀਗਾ।
ਅੱਛਾ ਜੀ। ਜੀ।
ਹੁਣ ਇਹ ਸ਼ਾਇਦ ਜਿਹੜੇ ਪਹਿਲੇ ਤਿੰਨ ਫੜੇ ਆ ਉਹਨਾਂ ਦੀ ਨਿਸ਼ਾਨਦੇਹੀ ਤੇ ਹੋਏਗਾ।
ਹੂੰ ਜੀ।
ਹੁਣ ਜਿਹੜਾ ਇਹ ਚੌਥਾ ਵਿਅਕਤੀ ਫੜਿਆ ਗਿਆ, ਇਹਦਾ ਨਾਮ ਹੈ ਅਮਨਦੀਪ ਸਿੰਘ, ਤੇ ਇਹ ਪਹਿਲਾਂ ਜਦੋਂ ਮੈਂ ਦੱਸਿਆ ਪੁਲਿਸ ਦੀ ਕਸਟਡੀ 'ਚ ਆ, ਪਰ ਫਿਲਹਾਲ ਇਹ ਸਾਰੇ ਲੋਕ ਸ਼ੱਕ ਦੇ ਆਧਾਰ ਤੇ ਫੜੇ ਆ, ਇਹਦੀ ਇਨਵੈਸਟੀਗੇਸ਼ਨ ਹੋਣੀ ਆ।
ਹੂੰ ਅੱਛਾ ਜੀ। ਜੀ। ਹੂੰ
ਤੇ ਜਿਹੜਾ ਅਸਿਸਟੈਂਟ ਕਮਿਸ਼ਨਰ ਨੇ ਡੇਵਿਡ ਟੇਬਲ ਹਿਰੀ, ਉਹਨਾਂ ਨੇ ਕਿਹਾ ਆ ਕਿ ਸਾਡੀ ਅਜੇ ਇੱਥੇ ਬਰੀਕੀ ਨਾਲ ਜਾਂਚ ਚੱਲ ਰਹੀ ਆ, ਭਾਰਤ ਸਰਕਾਰ ਨਾਲ ਸੰਬੰਧਿਤ ਜਿਹੜੀਆਂ ਸਾਡੀ ਟੀਮਾਂ ਨੇ ਉਹ ਸਲਾਹ ਮਸ਼ਵਰਾ ਕਰ ਰਹੀਆਂ, ਉਹਨਾਂ ਨਾਲ ਮਿਲ ਕੇ ਅਸੀਂ ਸਾਰਾ ਕੰਮ ਕਰ ਰਹੇ ਹਾਂ।
ਜੀ।
ਤੇ ਕਿਉਂਕਿ ਉਹ ਭਾਰਤ ਨਾਲ ਸੰਬੰਧ ਵਿਗਾੜਨੀ ਵੀ ਨਹੀਂ ਚਾਹੁੰਦੇ ਜਿੱਦਾਂ ਪਿਛਲੇ ਸਾਲਾਂ ਤੋਂ ਹੋਇਆ।
ਜੀ।
ਤੇ ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਸਾਡੇ ਲਈ ਇਹ ਬੜਾ ਚੁਣੌਤੀਪੂਰਨ ਬਣਿਆ ਹੋਇਆ ਕਿ ਇੱਕ ਪਾਸੇ ਅਸੀਂ ਭਾਰਤ ਨਾਲ ਸੰਬੰਧ ਵੀ ਚੰਗੇ ਰੱਖਣੇ ਚਾਹੁੰਦੇ ਹਾਂ, ਪਰ ਦੂਜੇ ਪਾਸੇ ਇਦਾਂ ਦੀਆਂ ਘਟਨਾਵਾਂ ਹੋ ਰਹੀਆਂ।
ਹੂੰ ਜੀ।
ਸੋ ਇਹ ਚੌਥਾ ਵਿਅਕਤੀ ਹੁਣ ਪੁਲਿਸ ਦੀ ਗ੍ਰਿਫਤ 'ਚ ਆ।
ਹੂੰ ਜੀ ਬਿਲਕੁਲ। ਅਗਲੀ ਖਬਰ ਕਰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਨਿਤਿਸ਼ ਹੋਰਾਂ ਦੇ ਨਾਲ, ਨਿਤਿਸ਼ ਕੁਮਾਰ ਜਿਹੜੇ ਉਹਨਾਂ ਦੇ ਨਾਲ ਰੋਡ ਸ਼ੋਅ ਕੱਢਿਆ ਤੇ ਉਹਨਾਂ ਨੇ ਇਹ ਕਿਹਾ ਪਿਛਲੀ ਵਾਰ ਅਸੀਂ ਇੱਥੋਂ ਇੱਕ ਸੀਟ ਹਾਰੇ ਸੀ, ਸ਼ਾਇਦ ਇਸ ਵਾਰ ਉਹ ਵੀ ਨਾ ਹਾਰੀਏ।
ਬਿਲਕੁਲ ਜੀ, ਉਹ ਜਿੱਦਾਂ ਹਰ ਜਗ੍ਹਾ ਤੇ ਲੀਡਰ ਲੋਕ ਜਾ ਕੇ ਕਰਦੇ ਹੁੰਦੇ ਆ।
ਹੂੰ
ਪੀਐਮ ਮੋਦੀ ਕਿਉਂਕਿ ਹੁਣ ਪਟਨੇ ਵਿੱਚ ਬੋਲ ਰਹੇ ਸੀਗੇ ਤੇ ਉਹਨਾਂ ਨੇ ਨਿਤਿਸ਼ ਕੁਮਾਰ ਦੇ ਨਾਲ ਜਿੱਦਾਂ ਸ਼ਕਤੀ ਪ੍ਰਦਰਸ਼ਨ ਹੁੰਦਾ ਇੱਕ ਰੋਡ ਸ਼ੋਅ ਕੱਢਿਆ, ਤੇ ਉਹਦੇ ਵਿੱਚ ਉਹਨਾਂ ਨੇ ਕਹੀ ਕਿ ਵੀ ਅਸੀਂ ਪਿਛਲੀ ਵਾਰ ਇੱਕ ਅੱਧੀ ਸੀਟ ਹਾਰ ਗਏ ਸੀ, ਪਰ ਐਤਕੀ ਅਸੀਂ ਉਹ ਵੀ ਜਿਹੜੀ ਆ ਸੀਟ ਨਹੀਂ ਹਾਰਾਂਗੇ।
ਜੀ। ਹੂੰ ਜੀ।
ਪਰ ਦੂਜੇ ਪਾਸੇ ਇਹ ਆ ਕਿ ਇਸ ਵੇਲੇ ਜਿਹੜਾ ਕਿਹਾ ਜਾ ਰਿਹਾ ਆ ਕਿ ਜਿਹੜੀ ਲਾਲੂ ਪ੍ਰਸਾਦ ਦੀ ਪਾਰਟੀ ਆ, ਤੇਜਸਵੀ ਯਾਦਵ ਜਿਹੜੀ ਅਗਵਾਈ ਕਰ ਰਹੇ ਆ, ਉਹਨਾਂ ਦੇ ਹੱਕ 'ਚ ਕੜੀ ਵੱਡੀ ਵੇਵ ਹੈ ਤੇ ਉੱਥੇ ਜਿਹੜੀ ਖਤਰੇ ਦੀ ਘੰਟੀ ਬੀਜੇਪੀ ਵਾਸਤੇ ਲੱਗਦੀ ਆ।
ਹੂੰ ਜੀ। ਹੂੰ ਜੀ।
ਪਰ ਕਿਉਂਕਿ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦੇ ਸਾਰੇ ਲੀਡਰਾਂ ਨੇ ਇਹੀ ਕਹੀ ਜਾਣਾ, ਕੋਈ ਆਜ਼ਾਦ ਖੜਾ ਵੀ ਕਹੀ ਜਾਂਦਾ ਕਿ ਮੈਂ ਤੇ ਜਿੱਤਣਾ ਹੀ ਆ ਜੀ, ਤੇ ਕਿਉਂਕਿ ਮੈਂ ਤੇ ਸਭ ਤੋਂ ਅੱਗੇ ਆ।
ਹਾਂ ਬਿਲਕੁਲ।
ਇਹ ਤੇ ਹੁਣ ਪਤਾ ਉਦੋਂ ਲੱਗਣਾ ਜਿੱਦਾਂ ਰਿਜ਼ਲਟ ਆਉਣਗੇ।
ਜੀ। ਕੇਜਰੀਵਾਲ ਹੋਰਾਂ ਨੇ ਕਿਹਾ ਕਿ ਜੇ ਮੈਂ ਝਾੜੂ ਦਾ ਬਟਨ ਜਿਹੜਾ ਜ਼ੋਰ ਨਾਲ ਦਬਾਵਾਂਗਾ ਤੇ ਮੈਨੂੰ ਵਾਪਸ ਜਿਹੜਾ ਆ ਉਹ ਜੇਲ੍ਹ ਨਹੀਂ ਜਾਣਾ ਪਵੇਗਾ। ਤੇ ਜੀ।
ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਆ, ਜਿੱਦਾਂ ਪ੍ਰਧਾਨ ਮੰਤਰੀ ਮੋਦੀ ਜੀ ਕਹਿੰਦੇ ਹੁੰਦੇ ਆ ਨਾ ਜਾਂ ਬੀਜੇਪੀ ਦੇ ਲੀਡਰ ਕਹਿੰਦੇ ਵੀ ਇੰਨੀ ਜ਼ੋਰ ਦੀ ਦਬਾਓ ਕਿ ਦਿੱਲੀ ਤੱਕ ਉਹਦੀ ਆਵਾਜ਼ ਪਹੁੰਚੇ, ਫਲਾਣੇ ਥਾਂ ਆਵਾਜ਼ ਪਹੁੰਚੇ।
ਹੂੰ ਜੀ ਜੀ ਜੀ।
ਬਟਨ ਤੇ ਬਟਨ ਨਹੀਂ ਆ, ਉਹਨੂੰ ਜ਼ੋਰ ਨਾਲ ਦਬਾਇਆ ਮਸ਼ੀਨ ਥੋੜੀ ਤੋੜਨੀ ਆ।
ਬਿਲਕੁਲ।
ਸੋ ਇਹਨਾਂ ਨੇ ਵੀ ਉਹੀ ਭਾਸ਼ਾ ਵਰਤੀ ਆ ਕਿ ਜਿਹੜੇ ਤੁਸੀਂ ਇੰਨੇ ਜ਼ੋਰ ਨਾਲ ਮਤਲਬ ਇੰਨੀਆਂ ਮੈਨੂੰ ਵੋਟਾਂ ਪਾਓ, ਕਿਉਂਕਿ ਉਹ ਕਹਿੰਦੇ ਆ ਕਿ ਤੈਨੂੰ ਦੁਬਾਰਾ ਜੇਲ੍ਹ ਜਾਣਾ ਪੈਣਾ, ਤੇ ਜੇ ਤੁਸੀਂ ਸਾਨੂੰ ਜਿਤਾ ਦਿਓਗੇ ਤੇ ਫੇਰ ਜਿਹੜਾ ਮੈਨੂੰ ਵਾਪਸ ਜੇਲ੍ਹ ਨਹੀਂ ਜਾਣਾ ਪਊਗਾ।
ਹੂੰ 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 ਜੀ। ਜੀ।
ਉਹਨਾਂ ਭਗਵੰਤ ਮਾਨ ਹੋਰਾਂ ਦੇ ਨਾਲ ਵੀ ਇਦਾਂ ਹੀ ਰੋਡ ਸ਼ੋਅ ਕੱਢਿਆ ਜਿੱਦਾਂ ਪ੍ਰਧਾਨ ਮੰਤਰੀ ਨੇ ਉੱਥੇ ਕੱਢਿਆ, ਤੇ ਉਹਨਾਂ ਨੇ ਇਹ ਕਿਹਾ ਲੋਕਾਂ ਨੂੰ ਕਿ ਮੈਨੂੰ 20 ਦਿਨਾਂ ਦੀ ਬਾਹਰ ਆਇਆ ਤੇ ਉਹ ਕਹਿ ਰਹੇ ਕਿ 20 ਦਿਨਾਂ ਬਾਅਦ ਮੈਨੂੰ ਦੁਬਾਰਾ ਜੇਲ੍ਹ ਜਾਣਾ ਪੈਣਾ, ਪਰ ਜੇ ਤੁਸੀਂ ਸਾਨੂੰ ਜਿਤਾ ਦਿਓਗੇ ਤੇ ਸ਼ਾਇਦ ਮੈਨੂੰ ਵਾਪਸ ਜੇਲ੍ਹ ਨਾ ਜਾਣਾ ਪਵੇ।
ਹੂੰ ਜੀ। ਹੂੰ ਜੀ।
ਅਗਲੀ ਖਬਰ ਜਿਹੜੀ ਉਹ ਕਰਦੇ, ਸਰਕਾਰ ਤੇ ਦੋਸ਼ ਲਾਉਂਦੇ ਹੋਏ ਅਖਿਲੇਸ਼ ਯਾਦਵ ਨੇ ਜਿਹੜਾ ਆ ਉਹ ਕਿਹਾ ਹੈ ਕਿ ਪੁਲਿਸ ਤੁਹਾਨੂੰ ਵੋਟ ਨਹੀਂ ਪਾਉਣ ਦਿੰਦੀ ਤਾਂ ਧਰਨੇ ਦੇ ਉੱਤੇ ਬੈਠ ਜਾਓ। ਇਹ ਕਿਸ ਸੰਦਰਭ ਦੇ ਵਿੱਚ?
ਇਹ ਖਬਰ ਯੂਪੀ ਤੋਂ ਬਾਰ-ਬਾਰ ਆ ਰਹੀ ਆ ਕਿ ਜਿਹੜੀਆਂ ਪਿਛਲੀ ਤੀਜੇ ਦੌਰ ਦੀ ਵੋਟਾਂ ਹੋਈਆਂ ਸੀ ਨਾ, ਉਹਦੇ ਵਿੱਚ ਇਹ ਸ਼ਿਕਾਇਤ ਅਸੀਂ ਅੱਗੇ ਖਬਰ ਕੀਤੀ ਸੀ, ਇੱਕ ਦਿਨ ਤੁਹਾਨੂੰ ਯਾਦ ਹੋਣਾ ਕਿ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਮੁਸਲਮ ਭਾਈਚਾਰੇ ਦੇ ਲੋਕ ਆ ਉਹਨਾਂ ਨੂੰ ਰੋਕਿਆ ਜਾਂਦਾ ਵੋਟ ਪਾਉਣ ਤੋਂ।
ਜੀ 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 ਹਾਂਜੀ। ਹੂੰ
ਤੇ ਅਖਿਲੇਸ਼ ਯਾਦਵ ਨੂੰ ਉਹਨਾਂ ਦੇ ਵਰਕਰ ਕਹਿ ਰਹੇ ਕਿ ਸਾਨੂੰ ਜੀ ਤੁਸੀਂ ਵੋਟਾਂ ਹੀ ਨਹੀਂ ਪਾਉਣ ਦਿੰਦੇ। ਤੇ ਇੱਕ ਪਾਸੇ ਇਲੈਕਸ਼ਨ ਕਮਿਸ਼ਨ ਕਹਿੰਦਾ ਵੀ ਬਾਹਰ ਨਿਕਲੋ, ਵੱਧ ਤੋਂ ਵੱਧ ਵੋਟਾਂ ਪਾਓ, ਤੁਹਾਡਾ ਲੋਕਤੰਤਰੀ ਅਧਿਕਾਰ ਹੈ, ਆਪਾਂ ਡੈਮੋਕ੍ਰੇਸੀ 'ਚ ਕਹਿੰਦੇ ਤੇ ਇੱਦਾਂ ਹੀ ਆ।
ਹੂੰ ਜੀ ਹੂੰ
ਤੇ ਪਰ ਅਖਿਲੇਸ਼ ਯਾਦਵ ਨੇ ਕਿਹਾ ਕਿ ਲਖਨਊ ਦੇ ਤਿੰਨ ਜਿਹੜੇ ਹੈਗੇ ਆ ਨਾ ਡੀਐਮ ਤੇ ਤਿੰਨ ਐਸਐਸਪੀ, ਇਹਨਾਂ ਨੂੰ ਜਿਹੜੇ ਜੋਗੀ ਰੀਆਂ ਮੁੱਖ ਮੰਤਰੀ, ਉਹਨਾਂ ਦੇ ਦਫ਼ਤਰ ਚੋਂ ਸਪੈਸ਼ਲ ਹਦਾਇਤਾਂ ਆਈਆਂ ਨੇ ਕਿ ਸਮਾਜਵਾਦੀ ਪਾਰਟੀ ਦੇ ਵਰਕਰਾਂ ਨੂੰ ਜਿਹੜਾ ਕਨੌਜ ਦੇ ਬੂਥ ਹੈ, ਕਨੌਜ ਜਿਹੜੀ ਸੀਟ ਹੈ ਉੱਥੋਂ ਲੜ ਰਹੇ ਨੇ ਇਹ ਆਪਣੇ ਅਖਿਲੇਸ਼ ਯਾਦਵ ਰੀ।
ਹਾਂਜੀ। ਹੂੰ ਹੂੰ ਜੀ। ਹੂੰ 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 ਜੀ।
ਇਹ ਖਬਰ ਹੋਰ ਵੀ ਵੱਡੀ ਇੱਥੋਂ ਦੀ ਹੈਗੀ ਆ, ਉਹ ਵੀ ਧਰਨਾ ਕਰਦੇ ਅੱਗੇ ਚੱਲ ਕੇ।
ਹੂੰ
ਤੇ ਉਹ ਇਹ ਆ ਕਿ ਉਹ ਕਹਿੰਦੇ ਆ ਕਿ ਜੇ ਤੁਹਾਨੂੰ ਉਹ ਵੋਟਾਂ ਪਾਉਣ ਤੋਂ ਰੋਕਦੇ ਆ, ਤੁਹਾਨੂੰ ਬੂਥ ਤੱਕ ਨਹੀਂ ਜਾਣ ਦਿੰਦੇ, ਜਿੱਥੇ ਵੀ ਰੋਕਦੇ ਉੱਥੇ ਬਹਿ ਜਾਓ, ਧਰਨਾ ਮਾਰੋ।
ਹੂੰ ਹੂੰ
ਉਹਨਾਂ ਮਤਲਬ ਇਹ ਆ ਵੀ ਘੱਟੋ ਘੱਟ ਲੋਕਾਂ ਨੂੰ ਪਤਾ ਤੇ ਲੱਗੇ ਕਿ ਸਾਨੂੰ ਵੋਟਾਂ ਪਾਉਣ ਦੇ ਹੱਕ ਤੋਂ ਰੋਕ ਰਹੇ ਆ।
ਜੀ। ਹੂੰ ਹੂੰ
ਸੋ ਉਹਨਾਂ ਨੇ ਆਪਣੇ ਵਰਕਰਾਂ ਨੂੰ ਇਹ ਕਿਹਾ ਕਿ ਤੁਸੀਂ ਜੇ ਤੁਹਾਨੂੰ ਲੱਗਦਾ ਹੈ ਕਿ ਚੌਥੇ ਦੌਰ 'ਚ ਵੀ ਤੀਜੇ ਦੌਰ ਵਾਲਾ ਕੰਮ ਹੁੰਦਾ ਆ, ਜਿਹੜੀਆਂ ਜਾਣੀ ਕਿ ਕੱਲ੍ਹ ਪੈਣੀਆਂ ਨੇ, ਮੈਂ ਕਿਹਾ 13 ਤਰੀਕ ਨੂੰ ਵੋਟਾਂ ਪੈਣੀਆਂ ਨੇ, ਤੇ ਉਹਦੇ ਲਈ ਉਹਨਾਂ ਨੇ ਆਪਣੇ ਵਰਕਰਾਂ ਨੂੰ ਕਿਹਾ ਕਿ ਜੇ ਤੁਹਾਨੂੰ ਰੋਕਣ ਤੁਸੀਂ ਹੱਲਾ ਗੁੱਲਾ ਕਰਨ ਦੀ ਬਜਾਏ ਉੱਥੇ ਬਹਿ ਜਾਓ, ਧਰਨਾ ਮਾਰ ਲਓ, ਜਿੱਦਾਂ ਕਿਸਾਨ ਕਰਦੇ ਹੁੰਦੇ ਵੀ ਜਿੱਥੇ ਰੋਕੋਗੇ ਉੱਥੇ।
ਹੂੰ ਜੀ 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 ਜੀ
ਤੇ ਉਹਦੇ ਨਾਲ ਇਹ ਹੈ ਕਿ ਘੱਟੋ ਘੱਟ ਪ੍ਰੈਸ 'ਚ ਨਿਊਜ਼ ਜਾਊਗੀ, ਦੁਨੀਆ ਨੂੰ ਪਤਾ ਲੱਗੂਗਾ ਕਿ ਉੱਥੇ ਸਾਡੇ ਨਾਲ ਵਧੀਕੀ ਹੋ ਰਹੀ ਆ।
ਹੂੰ ਜੀ ਬਿਲਕੁਲ। ਇੱਕ ਗੱਲ ਦਾ ਜ਼ਿਕਰ ਅਸੀਂ ਵੀ ਕਰਦੇ ਹੁੰਦੇ ਹਾਂ ਕਿ ਮੋਦੀ ਦੇ ਨਾਂ ਦੀ ਜਿਹੜੀ ਆ ਉਹ ਚਰਚਾ ਜ਼ਿਆਦਾ ਆ, ਬੀਜੇਪੀ ਦੀ ਘੱਟ ਆ ਅੱਜ ਕੱਲ੍ਹ ਮੋਦੀ ਦੇ ਨਾਂ ਤੇ। ਰਾਸ਼ਟਰੀ ਜਨਤਾ ਦਲ ਦੇ ਨੇਤਾ ਮਨੋਜ ਝਾਅ ਹੋਰਾਂ ਨੇ ਵੀ ਜਿਹੜਾ ਆ ਉਹ ਇੱਕ ਨਿਊਜ਼ ਏਜੰਸੀ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਮੋਦੀ ਹੋਰਾਂ ਦਾ ਕੱਦ ਜਿਹੜਾ ਉਹ ਪਾਰਟੀ ਤੋਂ ਉੱਚਾ ਜਿਹੜਾ ਉਹ ਹੋ ਗਿਆ।
ਬਿਲਕੁਲ, ਉਹਨਾਂ ਕਿਹਾ ਕਿ ਬੀਜੇਪੀ ਕਿੱਥੇ ਆ, ਆਰਐਸਐਸ ਕਿੱਥੇ ਆ, ਇਹਨਾਂ ਦੀ ਫਿਲਾਸਫੀ ਕਿੱਥੇ ਆ?
ਹੂੰ ਹੂੰ ਜੀ।
ਉਹ ਕਹਿੰਦੇ ਕੁਝ ਵੀ ਨਹੀਂ ਹੈਗਾ। ਪਾਰਟੀ ਜਦੋਂ ਪਾਰਟੀ ਜਿਹੜੀ ਉਹ ਪਿੱਛੇ ਰਹਿ ਜਾਏ ਤੇ ਉਹਦਾ ਲੀਡਰ ਵੱਡਾ ਬਣ ਜੇ ਨਾ, ਤੇ ਫੇਰ ਜਿਹੜਾ ਨਾ ਫਿਰ ਕਾਫੀ ਜਿਹੜੀ ਚਿੰਤਾ ਵਾਲੀ ਗੱਲ ਹੋ ਜਾਂਦੀ ਆ।
ਜੀ ਜੀ।
ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਦਾ ਹੁਣ ਹਾਲ ਇਹ ਆ ਕਿ ਉਹਨਾਂ 'ਚ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਇਸ ਵੇਲੇ ਉਹਨਾਂ ਦਾ ਕੱਦ ਇੰਨਾ ਵੱਡਾ ਹੋ ਗਿਆ ਕਿ ਉਹਨਾਂ ਪਹਿਲਾਂ ਅਡਵਾਨੀ ਵਾਲੀ ਸਾਰੀ ਧਿੜ, ਜੋਸ਼ੀ ਹੋਰਾਂ ਨੂੰ, ਜਿਹੜੇ ਵੱਡੇ ਲੀਡਰ ਹੁੰਦੇ ਸੀ ਉਹਨਾਂ ਨੂੰ ਉਹ ਜਿੱਦਾਂ ਉਹ ਹੈਗਾ ਸੀਗਾ ਉਹਨਾਂ ਬਣਾਤਾ ਇੱਕ ਬਜ਼ੁਰਗਾਂ ਵਾਸਤੇ ਮਾਰਗਦਰਸ਼ਕ ਮੰਡਲ, ਉਹ ਆਂਦੇ ਕਿ ਉਹਨਾਂ ਨੂੰ ਨਿਪਟਾ ਲਿਆ ਸੀ ਉਹਨਾਂ।
ਹੂੰ ਹੂੰ ਜੀ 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 ਜੀ
ਤੇ ਹੁਣ ਹਾਲਾਤ ਇਹ ਆ ਕਿ ਉਹਨਾਂ ਨੇ ਅੱਗੇ ਚੱਲ ਕੇ ਜਿਹੜਾ ਆ ਕੁਝ ਜਿਹੜੇ ਦਿੱਤਿਆਨਾਥ ਆ, ਕਿਉਂਕਿ ਯੂਪੀ ਦੀ ਗੱਲ ਹੋ ਰਹੀ ਆ, ਤੇ ਉਹ ਕਹਿੰਦੇ ਆ ਕਿਉਂਕਿ ਕੇਜਰੀਵਾਲ ਨੇ ਵੀ ਇਹ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਆਪਣੇ ਵਾਸਤੇ ਵੋਟ ਨਹੀਂ ਮੰਗ ਰਿਹਾ, ਉਹ ਤੇ 75 ਸਾਲਾਂ ਦਾ ਹੋ ਜਾਣਾ ਉਹਨੇ, ਤੇ ਉਹ ਮੰਗ ਰਿਹਾ ਅਮਿਤ ਸ਼ਾਹ ਵਾਸਤੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਦੂਜੀ ਉਹਨਾਂ ਗੱਲ ਕਹੀ ਜਿੱਦਣ ਉਹ ਜੇਲ੍ਹ ਚੋਂ ਆਏ ਬਾਹਰ, ਦੋ ਗੱਲਾਂ ਕਹੀਆਂ ਸੀ ਉਹਨਾਂ ਵੱਡੀਆਂ।
ਹੂੰ
ਦੂਜੀ ਉਹਨਾਂ ਗੱਲ ਕਹੀ ਸੀ ਕਿ ਤੁਸੀਂ ਦੇਖ ਲਿਓ ਜਦੋਂ ਆਹ ਇਲੈਕਸ਼ਨ ਪੂਰੀ ਹੁੰਦੀ ਆ ਤੇ ਜਿਹੜਾ ਜੋਗੀ ਰੀ, ਅਦਿੱਤਿਆਨਾਥ ਜੋਗੀ ਰੀ, ਉਹਨਾਂ ਨੂੰ ਮੁੱਖ ਮੰਤਰੀ ਦੇ ਪਦ ਤੋਂ ਲਾਹ ਦੇਣਗੇ।
ਹੂੰ ਹੂੰ
ਤੇ ਬੀਜੇਪੀ 'ਚ ਹੁੰਦਾ ਵੀ ਇਦਾਂ ਹੀ ਆ। ਦੇਖੋ, ਪਹਿਲਾਂ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬਿਠਾ ਦਿੱਤਾ ਤੇ ਉਹਨੂੰ ਐਮਪੀ ਦੀ ਸੀਟ ਲੜਾਤੀ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਹਰਿਆਣੇ ਵਾਲੇ ਮੁੱਖ ਮੰਤਰੀ ਨੂੰ। ਬੀਜੇਪੀ 'ਚ ਇਹ ਆ ਵੀ ਕਿ ਵੱਡੇ ਤੋਂ ਵੱਡੇ ਲੀਡਰ ਨੂੰ ਵੀ ਇੱਕ ਮਿੰਟ 'ਚ ਲਾਂਭੇ ਕਰ ਦਿੰਦੇ, ਉਹ ਬੋਲਣ ਜੋਗਾ ਨਹੀਂ ਹੁੰਦਾ।
ਹਾਂਜੀ।
ਸੋ ਇਹਨਾਂ ਨੇ ਕਿਹਾ ਕਿ ਤੁਸੀਂ ਇਹ ਦੇਖਿਓ ਕਿ ਅਦਿੱਤਿਆਨਾਥ ਜੋਗੀ ਦਾ ਵੀ ਹਸ਼ਰ ਇਹੋ ਜਿਹਾ ਹੋਣ ਵਾਲਾ ਜਿੱਦਾਂ ਦਾ ਹਸ਼ਰ ਵੱਡੇ ਲੀਡਰਾਂ ਦਾ, ਅਡਵਾਨੀ ਹੀਰਾਂ ਦਾ, ਮੁਰਲੀ ਮਨੋਹਰ ਜੋਸ਼ੀ ਹੀਰਾਂ ਦਾ।
ਹੂੰ ਜੀ। ਜਸਵੰਤ ਸਿੰਘ ਹੋਰੀ ਸਾਰੇ ਜਿਹੜੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਹੌਲੀ ਹੌਲੀ ਸਾਈਡਲਾਈਨ ਕੀਤਾ ਗਿਆ ਵਾ ਜੀ।
ਹਾਂਜੀ ਹਾਂਜੀ।
ਭਾਰਤੀ ਜਨਤਾ ਪਾਰਟੀ ਦੇ ਇੱਕ ਆਮ ਵਰਕਰ ਦੇ ਸਾਹਮਣੇ ਆਪਣੇ ਅਖੌਤੀ ਗੜ੍ਹ ਦੇ ਵਿੱਚ ਚੋਣ ਲੜਨ ਦੀ ਹਿੰਮਤ ਨਹੀਂ ਹੈ, ਇਹ ਕਿਸ ਦੇ ਬਾਰੇ ਦੇ ਵਿੱਚ ਜਿਹੜਾ ਆ?
ਇਹ ਗੱਲ ਕਰ ਰਹੀ ਹੈ ਜੀ ਸਮ੍ਰਿਤੀ ਇਰਾਨੀ।
ਜੀ।
ਸਮ੍ਰਿਤੀ ਇਰਾਨੀ ਕਿਉਂਕਿ ਬੜਾ ਨਾਂ ਲਿਆ ਜਾ ਰਿਹਾ ਸੀ ਜਾਂ ਇੱਕ ਮਾਹੌਲ ਬਣਾਇਆ ਜਾ ਰਿਹਾ ਸੀ ਭਾਰਤ ਦੀ ਪ੍ਰੈਸ ਵੱਲੋਂ ਕਿ ਜਿਹੜੇ ਆਪਣੇ ਰਾਹੁਲ ਗਾਂਧੀ ਰੀਆਂ ਉਹ ਅਮੇਠੀ ਤੋਂ ਚੋਣ ਲੜਨਗੇ।
ਹੂੰ ਹੂੰ
ਤੇ ਆਪਾਂ ਇਹ ਖਬਰ ਕੀਤੀ ਵੀ ਸੀ, ਇਹਦੇ ਪਿੱਛੇ ਜਿਹੜੀ ਸਟੋਰੀ ਆ ਰਹੀ ਸੀ ਕਿ ਉੱਥੇ ਪ੍ਰਬੰਧ ਇਦਾਂ ਦੇ ਕੀਤੇ ਗਏ ਸੀਗੇ ਕਿ ਉੱਦਾਂ ਦੇ ਅਫਸਰਾਂ ਦੀ ਡਿਊਟੀਆਂ ਲਾਈਆਂ ਗਈਆਂ ਸੀ, ਉਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ ਸੀ ਕਿ ਅਸੀਂ ਇਹਨੂੰ ਜਿੱਤਣ ਨਹੀਂ ਦੇਣਾ ਰਾਹੁਲ ਗਾਂਧੀ ਨੂੰ।
ਹੂੰ ਹੂੰ ਜੀ।
ਉਹਨਾਂ ਨੇ ਐਨ ਮੌਕੇ ਤੇ ਮਾਸਟਰ ਸਟ੍ਰੋਕ ਖੇਡੀ ਤੇ ਆਪਣਾ ਇੱਕ ਵਫਾਦਾਰ ਬੰਦਾ ਕਿਸ਼ੋਰੀ ਲਾਲ ਤੋਂ ਖੜਾ ਕਰ ਲਿਆ।
ਹੂੰ ਹੂੰ
ਤੇ ਪ੍ਰਧਾਨ ਮੰਤਰੀ ਵਾਸਤੇ ਨਾ ਇਹਨਾਂ ਨੇ ਆਪਣੇ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਸੀਗਾ, ਕੋਈ ਜੱਜਾਂ ਨੇ ਵੀ ਆਫਰ ਕੀਤੀ ਉਹਨਾਂ ਨੂੰ ਵੀ ਤੁਸੀਂ ਆਓ ਤੇ ਬੈਠੋ, ਸਾਡੇ ਨਾਲ ਗੱਲ ਕਰੋ।
ਜੀ ਜੀ।
ਇਹਨਾਂ ਤਾਂ ਐਕਸੈਪਟ ਕਰ ਲਈ ਆ, ਪਰ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਵੀ ਆਵੇ, ਅਸੀਂ ਦੇਸ਼ ਦੇ ਮਾਮਲਿਆਂ ਤੇ ਡਿਸਕਸ਼ਨ ਕਰੀਏ।
ਹੂੰ
ਤੇ ਸਮ੍ਰਿਤੀ ਇਰਾਨੀ ਉਹਨਾਂ ਨੂੰ ਮਜ਼ਾਕੀਆ ਲਹਿਜੇ 'ਚ ਕਹਿ ਰਹੀ ਹੈ ਕਿ ਮੇਰਾ ਸਾਹਮਣਾ ਤੇ ਕਰ ਨਹੀਂ ਸਕੇ, ਅਮੇਠੀ ਤੋਂ ਤੇ ਭੱਜ ਗਏ ਆ ਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਤੇ ਆਪਣੇ ਆਪ ਨੂੰ ਇਦਾਂ ਸਿੱਧ ਕਰਦੇ ਜਿੱਦਾਂ ਉਹ ਪ੍ਰਧਾਨ ਮੰਤਰੀ ਬਣ ਰਹੇ ਹੋਣ।
ਹੂੰ ਹੂੰ ਹੂੰ
ਕੀ ਉਹ ਪ੍ਰਧਾਨ ਮੰਤਰੀ ਮੋਦੀ ਦੇ ਪ੍ਰਧਾਨ ਮੰਤਰੀ ਬਣ ਰਿਹਾ, ਕਿ ਉਹ ਪ੍ਰਧਾਨ ਮੰਤਰੀ ਨੇ?
ਹੂੰ ਜੀ।
ਮਤਲਬ ਇਹ ਗੱਲ ਉਹਨਾਂ ਨੇ ਕਹੀ ਜੀ।
ਹੂੰ ਜੀ। ਅਗਲੀ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਪੱਛਮੀ ਬੰਗਾਲ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ 5 ਗਰੰਟੀਆਂ ਜਿਹੜੀਆਂ ਉਹ ਦਿੱਤੀਆਂ ਤੇ ਨਾਲ ਗੱਲ ਕਰੀਏ ਕੇਜਰੀਵਾਲ ਹੋਰਾਂ ਦੀ, ਉਹਨਾਂ ਨੇ ਵੀ 10 ਗਰੰਟੀਆਂ ਜਿਹੜੀਆਂ ਉਹ ਦਿੱਤੀਆਂ। ਗਰੰਟੀਆਂ ਦਾ ਸਿਲਸਿਲਾ ਜਿਹੜਾ ਆ ਉਹ ਬੜਾ ਜ਼ੋਰਦਾਰ ਚੱਲ ਰਿਹਾ ਇਸ ਵਾਰ ਇਲੈਕਸ਼ਨ ਦੇ ਵਿੱਚ।
ਬਿਲਕੁਲ ਆਪਣੇ ਹਰਿੰਦਰ, ਜਿਹੜੀਆਂ ਇਹ ਗਰੰਟੀਆਂ ਵਾਲਾ ਮਸਲਾ ਨਾ ਇਹ ਲਗਾਤਾਰ ਜਿਹੜਾ ਆ ਉਹ ਚੱਲ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦੀ ਪਾਰਟੀ ਨੇ ਵੀ ਕੋਈ ਵਿਧੀਵਤ ਢੰਗ ਨਾਲ ਜਿਹੜਾ ਆਪਣਾ ਹੈਗਾ ਆ ਮੈਨੀਫੈਸਟੋ ਉਹ ਜਾਰੀ ਨਹੀਂ ਕੀਤਾ ਤੇ ਨਾ ਹੀ ਪਤਾ ਲੱਗਦਾ ਵੀ ਉਹ ਕਹਿਣਾ ਕੀ ਚਾਹੁੰਦੇ ਆ।
ਹੂੰ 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 ਹੂੰ
ਸੋ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਨਾ ਪੰਜ ਵੱਡੀਆਂ ਗਰੰਟੀਆਂ ਦਿੱਤੀਆਂ ਨੇ, ਤੇ ਉਹ ਗਰੰਟੀਆਂ ਕਾਹਦੀਆਂ ਨੇ?
ਜੀ
ਉਹ ਉਹੀ ਕੁਝ ਆ ਜਿਹੜਾ ਕੁਝ ਉਹ ਭਾਸ਼ਣ ਦਿੰਦੇ ਆ, ਹਿੰਦੂ ਮੁਸਲਮ, ਹਿੰਦੂ ਮੁਸਲਮ।
ਜੀ। ਹੂੰ
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੋਦੀ ਦੀ, ਕਹਿੰਦਾ ਮੋਦੀ ਦੀ ਪਹਿਲੀ ਗਰੰਟੀ ਤੇ ਇਹ ਆ ਕਿ ਇਹ ਗਰੰਟੀ ਪੂਰੀ ਹੋਣ ਦੀ ਗਰੰਟੀ ਆ, ਗਰੰਟੀ ਦੀ ਗਰੰਟੀ ਆ ਕਿ ਜੇ ਮੈਂ ਗਰੰਟੀ ਦੇਣਾ ਤੇ ਉਹ ਪੂਰੀ ਕਰਨ ਦੀ ਵੀ ਗਰੰਟੀ ਲਵਾਂਗਾ, ਕਿਉਂਕਿ ਪਿਛਲੀਆਂ ਗਰੰਟੀਆਂ ਤੇ ਆਪਾਂ ਨੂੰ ਪਤਾ ਹੈ 10 ਸਾਲਾਂ 'ਚ ਉਹਨਾਂ ਕਿੰਨੀਆਂ ਕੁ ਪੂਰੀਆਂ ਕੀਤੀਆਂ ਨੇ।
ਹੂੰ ਜੀ ਜੀ। ਹੂੰ ਹੂੰ ਹੂੰ
ਤੇ ਫਿਰ ਉਹਨਾਂ ਕਿਹਾ ਕਿ ਜਦੋਂ ਤੱਕ ਮੋਦੀ ਆ ਜਿਹੜਾ ਰਾਖਵਾਂਕਰਨ ਆ, ਜਿਹੜਾ ਮੁੱਦਾ ਹੈ ਹੀ ਨਹੀਂ ਕਿਤੇ।
ਹੂੰ ਹੂੰ
ਉਲਟਾ ਇਹ ਆ ਕਿ ਕਾਂਗਰਸ ਨੇ ਨਿਆਂ ਪੱਤਰ ਵਿੱਚ ਕਿਹਾ ਕਿ ਜਿਹੜੇ ਪਛੜੇ ਲੋਕ ਆ ਉਹਨਾਂ ਨੂੰ ਆਪਾਂ ਰਾਖਵਾਂਕਰਨ ਜਿਹੜਾ ਜਾਰੀ ਰੱਖਾਂਗੇ, ਦੇਵਾਂਗੇ, ਤੇ ਇਹਨਾਂ ਦੀ ਪਾਰਟੀ ਹਮੇਸ਼ਾ ਰਾਖਵਾਂਕਰਨ ਦੇ ਵਿਰੋਧੀ ਰਹੀ ਆ।
ਹੂੰ ਜੀ।
ਤੇ ਹੁਣ ਉਹ ਕਹਿੰਦੇ ਕਿ ਜਦੋਂ ਤੱਕ ਮੋਦੀ ਆ ਉਦੋਂ ਤੱਕ ਰਾਖਵਾਂਕਰਨ ਜਿਹੜਾ ਉਹ ਖਤਮ ਨਹੀਂ ਕਰਨ ਦਿੱਤਾ ਜਾਊਗਾ।
ਹੂੰ
ਜਦੋਂ ਤੱਕ ਮੋਦੀ ਆ ਤੇ ਉਦੋਂ ਤੱਕ ਤੁਹਾਨੂੰ ਰਾਮਨੌਮੀ, ਦੱਸੋ ਰਾਮਨੌਮੀ ਮਨਾਉਣ ਤੋਂ ਕੌਣ ਰੋਕਦਾ ਭਾਰਤ 'ਚ, ਹਿੰਦੁਸਤਾਨ 'ਚ ਕੋਈ ਰੋਕ ਸਕਦਾ? ਸਗੋਂ ਰਾਮਨੌਮੀ ਤੇ ਤੁਸੀਂ ਮਸਜਿਦਾਂ ਦੇ ਸਾਹਮਣੇ ਜਾ ਕੇ ਭੰਗੜੇ ਪਾਉਂਦੇ ਹੋ, ਉਧਰ ਨੂੰ ਤੁਹਾਡੇ ਪੱਤਰ ਜਿਹੜੇ ਹੈਗੇ ਆ ਕੈਂਡੀਡੇਟ ਤੀਰ ਕਮਾਨ ਚਲਾਉਂਦੇ ਆ, ਕਿਰਪਾਨਾਂ ਲੜਾਉਂਦੇ ਹੋ, ਤੇ ਤੁਹਾਨੂੰ ਰਾਮਨੌਮੀ ਤੋਂ ਕੌਣ ਮੋੜ ਰਿਹਾ?
ਹੂੰ, ਬਿਲਕੁਲ। ਜੀ ਜੀ ਜੀ। ਹੂੰ
ਤੇ ਉਹ ਕਹਿੰਦੇ ਜਦੋਂ ਤੱਕ ਮੈਂ ਹੈਗਾ, ਮੋਦੀ ਹੈਗਾ, ਤੁਹਾਨੂੰ ਰਾਮਨੌਮੀ ਨੂੰ ਮਨਾਉਣ ਤੋਂ ਕੋਈ ਨਹੀਂ ਰੋਕ ਸਕਦਾ, ਤੁਹਾਨੂੰ ਭਗਵਾਨ ਰਾਮ ਦੀ ਪੂਜਾ ਕਰਨ ਤੋਂ ਨਹੀਂ ਰੋਕ ਸਕਦਾ। ਕਿੰਨੇ ਮਤਲਬ ਬੇਤੁਕੇ ਤੇ ਮਤਲਬ ਇੱਕ ਪ੍ਰਧਾਨ ਮੰਤਰੀ।
ਹੂੰ। ਕਹਿਣ ਤੋਂ ਭਾਵ ਕਿ ਉਹੀ ਧਾਰਮਿਕ ਪੱਤਾ ਜਿਹੜਾ ਆ ਉਹੀ ਖੇਡਿਆ ਜਾ ਰਿਹਾ ਵਾ।
ਹਾਂ, ਤੇ ਉਹ ਕਿਹਾ ਸੀਏ ਦਾ ਕਾਨੂੰਨ ਵੀ ਰੱਦ ਨਹੀਂ ਮੈਂ ਹੋਣ ਦਊਂਗਾ, ਸੁਪਰੀਮ ਕੋਰਟ ਦੇ ਫੈਸਲੇ ਨਾਲ ਬਣਿਆ ਵਾ ਰਾਮ ਮੰਦਿਰ, ਮੈਂ ਦੁਬਾਰਾ ਫੈਸਲਾ ਨਹੀਂ ਪਲਟਣ ਦਊਂਗਾ।
ਜੀ। ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਪਦ ਚਿੰਨ੍ਹ ਆ ਨਾ, ਜਿਹੜੇ ਕੇਜਰੀਵਾਲ ਉਹਨਾਂ ਦੀ ਪੋਲਿਟਿਕਸ, ਉਹ ਵੀ ਲਗਭਗ ਉਹਨਾਂ ਵਰਗੀ ਆ।
ਹੂੰ ਹੂੰ। ਹਾਂਜੀ।
ਕੇਜਰੀਵਾਲ ਵੀ ਜਿਹੜੀਆਂ ਤੇ ਨੈਸ਼ਨਲ ਨੀਤੀਆਂ ਨੇ ਨਾ, ਉਹਨਾਂ ਦੇ ਵਿੱਚ ਉਹ ਲਗਭਗ ਮੋਦੀ ਸਾਹਿਬ ਦੇ ਪੈਰ 'ਚ ਪੈਰ ਪਾ ਕੇ ਚੱਲਦੇ ਆ।
ਹੂੰ
370 ਧਾਰਾ ਦਾ ਉਹਨਾਂ ਵਿਰੋਧ ਨਹੀਂ ਕੀਤਾ, ਸਗੋਂ welcome ਕੀਤਾ ਸੀ ਉਹਨਾਂ ਨੂੰ ਜਦੋਂ ਉਹਨਾਂ ਢਾਈ ਆ।
ਹੂੰ ਹੂੰ ਹੂੰ
ਜੰਮੂ ਕਸ਼ਮੀਰ ਨੂੰ ਤਿੰਨਾਂ ਹਿੱਸਿਆਂ 'ਚ ਵੰਡ ਦਿੱਤਾ, ਉਹਨਾਂ ਨੂੰ ਯੂਨੀਅਨ ਟੈਰੀਟਰੀ ਵਰਗਾ ਦਰਜਾ ਬਣਾਤਾ ਸਟੇਟ ਨੂੰ, ਉਦੋਂ ਇਹ ਕੇਜਰੀਵਾਲ ਦੀ ਪਾਰਟੀ ਉਹਨਾਂ ਦੇ ਹੱਕ 'ਚ ਖੜੀ।
ਹੂੰ। ਬਿਲਕੁਲ ਬਿਲਕੁਲ।
ਤੇ ਜਿਹੜੀਆਂ ਨੈਸ਼ਨਲ, ਜਿੱਦਾਂ ਮਤਲਬ ਅਸੀਂ ਇਹ ਕਹਿੰਦੇ ਹਾਂ ਕਿ ਭਾਰਤ ਰਾਜਾਂ ਦਾ ਸੰਘ ਆ, ਇਹ ਫੈਡਰਲ ਢਾਂਚਾ ਆ, ਤੇ ਮੋਦੀ ਪਹਿਲਾਂ ਇੰਦਰਾ ਗਾਂਧੀ ਵੇਲੇ ਤੋਂ ਇਹ ਸ਼ੁਰੂ ਹੋ ਗਿਆ ਸੀਗਾ ਕਿ ਕੇਂਦਰੀਕਰਨ ਕੀਤਾ ਗਿਆ ਸਾਰੀਆਂ ਤਾਕਤਾਂ ਦਾ, ਤੇ ਇਸੇ ਤਰ੍ਹਾਂ ਹੀ ਹੁਣ ਆ।
ਹੂੰ ਹੂੰ ਹੂੰ। ਜੀ।
ਤੇ ਪ੍ਰਧਾਨ ਮੰਤਰੀ ਦੀ ਤਰਜ਼ ਤੇ ਹੀ ਉਹ ਸਾਰੀ ਗੱਲ ਕਰਦੇ ਆ।
ਹੂੰ
ਪਰ ਉਹਨਾਂ ਨੇ ਜਿੱਦਾਂ ਮੋਦੀ ਸਾਹਿਬ ਨੇ ਕਿਹਾ 5 ਗਰੰਟੀਆਂ ਨਾ ਕਿਹਾ ਮੇਰੀਆਂ 10 ਗਰੰਟੀਆਂ ਨੇ, ਮੈਂ ਤਾਂ ਤੂੰ ਸ਼ੇਰ ਤੇ ਮੈਂ ਸਵਾ ਸ਼ੇਰ, ਤੇ ਉਹਦੇ ਵਿੱਚ ਉਹਨਾਂ ਨੇ ਬੜਾ ਕੁਝ ਕਿਹਾ।
ਹੂੰ। <laughs> ਜੀ।
ਉਹ ਨਾਲ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਗੱਠਜੋੜ 'ਚ ਸੀ ਮੈਂ ਉਹਨਾਂ ਨਾਲ ਸਲਾਹ ਨਹੀਂ ਕੀਤੀ, ਮੈਂ ਆਪਣੇ ਆਪ ਦੇ ਰਿਹਾ ਗਰੰਟੀਆਂ, ਪਰ ਜੇ ਅਸੀਂ ਤਾਕਤ 'ਚ ਆ ਗਏ ਤੇ ਮੈਂ ਗਰੰਟੀਆਂ ਪੂਰੀਆਂ ਕਰਾਊਂਗਾ।
ਹੂੰ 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 ਹੂੰ।
ਤੇ ਹੈਰਾਨੀ ਵਾਲੀ ਗੱਲ ਤੇ ਇਹ ਹੈ ਹਰਿੰਦਰ ਕਿ 20 ਸੀਟਾਂ ਤੇ ਕੇਜਰੀਵਾਲ ਦੀ ਚੋਣ ਲੜ ਰਹੇ ਸਾਰੇ ਹਿੰਦੁਸਤਾਨ 'ਚ, ਤੇ ਉਹ ਏਡੇ ਤਾਂ ਸ਼ਕਤੀਸ਼ਾਲੀ ਤੇ ਹੋਣ ਨਹੀਂ ਲੱਗੇ, ਭਾਵੇਂ ਉਹ ਰਾਜ ਕਰ ਰਹੀ ਧਿਰ ਨਾਲ ਵੀ ਹੋਣ।
ਜੀ ਜੀ। ਹੂੰ। ਹਾਂਜੀ।
ਅਜੇ ਤਾਂ ਲੋਕਾਂ ਨੂੰ ਇਹ ਵੀ ਸ਼ੱਕ ਆ ਕਿ ਜਿੱਦਾਂ ਦਾ ਇਹਨਾਂ ਦਾ ਨੈਸ਼ਨਲਿਜ਼ਮ ਦਾ ਏਜੰਡਾ ਇਹਨਾਂ ਦਾ ਕੇਜਰੀਵਾਲ ਦਾ, ਕੱਲ੍ਹ ਕਲੋਤਰ ਨੂੰ ਹੋ ਸਕਦਾ ਇਹੋ ਜਿਹੀ ਸਿਚੁਏਸ਼ਨ ਬਣ ਜੇ, ਇਹ ਜਿਹੜੇ 5-7 ਆਪਣੇ MP ਜਿਤਾ ਸਕਣਗੇ ਜਾਂ 10 ਜਿਤਾ ਸਕਣਗੇ, ਇਹ ਸਾਰੇ ਨੂੰ ਲੈ ਕੇ ਕਿਤੇ ਬੀਜੇਪੀ ਦੀ ਝੋਲੀ 'ਚ ਹੀ ਨਾ ਜਾ ਵੜਨ।
ਹੂੰ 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 ਹੂੰ। ਬੀਜੇਪੀ, ਬਿਲਕੁਲ ਬਿਲਕੁਲ।
ਤੇ ਇਹ ਵੱਡੀਆਂ ਵੱਡੀਆਂ ਗੱਲਾਂ ਮਾਰ ਰਹੇ ਆ ਕਿ ਅਸੀਂ ਜੀ ਆਪਣਾ ਜੀ ਤੁਹਾਨੂੰ ਇਹ ਕਰਾਂਗੇ। ਨਾਲ ਵੇਖੋ ਕਿੱਡੀ ਵੱਡੀ ਗੱਲ ਕਹੀ ਉਹਨਾਂ ਨੇ ਕਿ ਚਾਈਨਾ ਨੇ ਜਿਹੜਾ ਸਾਡਾ ਇਲਾਕਾ ਖੋਇਆ ਮੈਂ ਹੀ ਵਾਪਸ ਦਵਾਵਾਂਗਾ, ਕੇਜਰੀਵਾਲ ਕਹਿ ਰਿਹਾ।
ਹੂੰ। ਜੀ।
ਮੋਦੀ ਜਿਹੜਾ 56 ਇੰਚ ਦੀ ਛਾਤੀ ਹੈ ਉਹ ਤੇ ਦਵਾ ਨਹੀਂ ਸਕਿਆ, ਤੇ ਤੁਸੀਂ ਭਾਈ ਕਿੱਦਾਂ ਦਵਾ ਲੋਗੇ?
<laughs> ਜੀ ਜੀ।
ਮਤਲਬ ਜਿਹੜੀ ਗੱਲ ਉਹ ਕਹਿੰਦੇ ਹੁੰਦੇ ਆ ਨਾ,
ਕਹਿਣ ਤੋਂ ਭਾਵ ਕਿ ਕੁਫਰ ਤੋਲਿਆ ਜਾ ਰਿਹਾ ਹਰ ਪਾਸੇ।
ਉਹ ਨਹੀਂ। ਨਾਲੇ ਦੂਜੀ ਗੱਲ ਇੱਕ ਹੋਰ ਆ, ਇੱਕ ਸਾਡੇ ਹੈਗੇ ਨੇ ਆਪਣੇ, ਮੈਂ ਵੇਖ ਰਿਹਾ ਸੀਗਾ ਮਲਵਿੰਦਰ ਸਿੰਘ ਮਾਲੀ ਰੀ ਕਾਫੀ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਜਾਤ ਦੀ ਕੋਹੜ ਕਲੀ ਤੇ ਸ਼ਤੀਰਾਂ ਨੂੰ ਜੱਫੇ।
ਜੀ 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 ਜੀ। ਤੀਰਾਂ ਨੂੰ ਜਫੇ, ਜੀ ਜੀ।
ਹਾਂਜੀ, ਤੇ ਉਹਨਾਂ ਨੇ ਦੋ ਤਿੰਨ ਇਹੋ ਜਿਹੇ ਅਖਾਣ ਵਰਤੇ ਆ ਵੀ ਇਹ ਗੱਲ ਕਹਿਣੀ ਬਣਦੀ ਨਹੀਂ ਕੇਜਰੀਵਾਲ ਦੀ, ਕਿਉਂਕਿ ਕੇਜਰੀਵਾਲ ਦਾ ਆਪਣਾ ਏਜੰਡਾ ਜਿਹੜਾ ਉਹ ਮੋਦੀ ਦੇ ਨਾਲ ਲਗਭਗ ਮਿਲਦਾ ਆ, ਤੇ ਇਹ ਵੀ ਕਈ ਸਮੱਸਿਆਵਾਂ 'ਚ ਘਿਰੇ ਆ, ਕਹਿਣ ਨੂੰ ਵੱਧ ਚੜ੍ਹ ਕੇ ਕਹਿ ਰਹੇ ਆ, ਪਰ ਜਦੋਂ ਸਮਾਂ ਆਏਗਾ ਇਹਨਾਂ ਦਾ ਕਿਰਦਾਰ ਜਿਹੜਾ ਉਹ ਪਤਾ ਲੱਗੂ ਕਿ ਉਹ ਕਿਹੜੇ ਪਾਸੇ ਜਾਂਦੇ ਆ।
ਹੂੰ ਹੂੰ ਹੂੰ। ਜੀ ਜੀ। ਕਨੌਜ ਸੀਟ ਤੋਂ ਅਖਿਲੇਸ਼ ਖਿਲਾਫ ਖੜੇ ਭਾਜਪਾ ਉਮੀਦਵਾਰ ਦੀ ਧਮਕੀ ਜਿਹੜੀ ਉਹ ਆਈ, ਕਹਿੰਦੇ ਜ਼ਮੀਨ ਪੁੱਟ ਕੇ ਦੱਬ ਦੇਵਾਂਗੇ।
ਇਹ ਬੀਜੇਪੀ ਦੇ ਲੀਡਰਾਂ ਦੀ ਨਾ ਇੱਕ ਵੱਡੀ ਕਮਜ਼ੋਰੀ ਬਣ ਗਈ ਆ ਕਿ ਹਰ ਜਗ੍ਹਾ ਹੀ ਉਹ ਜਿਹੜੇ ਆ ਸ਼ਬਦ ਦੀ ਮਰਿਆਦਾ ਭੁੱਲ ਜਾਂਦੇ ਆ।
ਹੂੰ
ਉੱਥੇ ਹੈਗੇ ਨੇ ਜੀ ਸੁਬਰਤ ਪਾਠਕ ਨੇ ਉੱਥੋਂ ਦੇ।
ਹੂੰ
ਮੈਂ ਹੋਰ ਵੀ ਕਈ ਚੈਨਲਾਂ ਤੇ ਉਹਨਾਂ ਦੇ ਬਾਰੇ ਸੁਣਿਆ ਕਿ ਉਹ ਬੜਾ ਹੰਕਾਰੀ ਬੰਦਾ ਤੇ ਉਹਦੇ ਕੋਲ ਕੋਈ ਜਾਂਦਾ ਨਾ ਕੰਮ ਲੈ ਕੇ ਵੀ, ਕੁਝ ਪਿੰਡਾਂ ਦੇ ਪਿੰਡ ਉਹਦੇ ਨਾਲ ਬਾਈਕਾਟ ਕਰਕੇ ਬੈਠੇ ਹੋਏ ਆ।
ਹੂੰ
ਤੇ ਉਹ ਕਹਿੰਦਾ, ਪਹਿਲਾਂ ਪੁੱਛਦਾ ਵੀ ਤੁਸੀਂ ਕਿੱਥੋਂ ਆਏ ਹੋ, ਕਿਹੜੀ ਜਾਤ ਦੇ ਹੋ, ਮਤਲਬ ਜਾਤ ਪਾਤ ਪੁੱਛ ਕੇ ਜੇ ਤੇ ਤੁਸੀਂ ਬ੍ਰਾਹਮਣ ਹੋ ਜਾਂ ਤੁਸੀਂ ਠਾਕੁਰ ਹੋ ਜਾਂ ਫਲਾਣੇ ਹੋ ਤੇ ਤੁਹਾਡੀ ਗੱਲ ਸੁਣੂਗਾ, ਨਹੀਂ ਤੇ ਭੱਜੋ ਉੱਥੋਂ ਦੀ, ਮੈਨੂੰ ਵੋਟਾਂ ਨਹੀਂ ਪਾਈਆਂ।
ਅੱਛਾ ਜੀ। ਹੂੰ ਹੂੰ ਹੂੰ
ਕਈ ਇਦਾਂ ਦੇ ਵੀ ਲੀਡਰ ਹੁੰਦੇ ਆ ਤੇ ਲੋਕ ਉਹ ਤੋਂ ਕਾਫੀ ਦੁਖੀ ਆ।
ਹੂੰ ਹੂੰ ਹੂੰ
ਤੇ ਕਈ ਪਿੰਡ ਤੇ ਕਹਿੰਦੇ ਕਿ ਅਸੀਂ ਇਹਦੀ ਸ਼ਕਲ ਹੀ ਨਹੀਂ ਵੇਖੀ, ਅਸੀਂ ਪੋਸਟਰ ਪਿਛਲੀ ਵਾਰ ਵੇਖੇ ਸੀ ਤੇ ਪੋਸਟਰ ਹੀ ਹੁਣ ਵੇਖ ਰਹੇ ਆ।
ਹੂੰ ਹੂੰ
ਉਹ ਇਸ ਵਾਰ ਵੀ ਸਾਡੇ ਪਿੰਡ ਨਹੀਂ ਆਇਆ ਤੇ ਪਹਿਲਾਂ ਵੀ ਨਹੀਂ ਆਇਆ। ਪਰ ਉਹ ਕਹਿ ਰਿਹਾ ਕਿ ਧਮਕੀ ਭਰੇ ਲਹਿਜੇ 'ਚ ਕਿਹਾ ਤੇ ਇਹ ਰਿਹਾ, ਕਹਿੰਦਾ ਕਿ ਵੇਖੋ ਜੀ, ਯੂਪੀ 'ਚ ਯੋਗੀ ਆਦਿੱਤਿਆਨਾਥ ਦੀ ਸਰਕਾਰ ਆ, ਕੇਂਦਰ 'ਚ ਸਾਡੀ ਸਰਕਾਰ ਆ, ਤੇ ਜੇ ਕਿਸੇ ਨੇ ਵੀ ਕੋਈ ਗੜਬੜ ਕੀਤੀ ਤੇ ਉਹਨੂੰ ਆਂਦਾ ਜ਼ਮੀਨ 'ਚ ਟੋਆ ਪੁੱਟ ਕੇ ਦੱਬ ਦਾਂਗੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਵੇਖੋ, ਇਹ ਕਿਸੇ ਲੀਡਰ ਦੇ ਕਹਿਣ ਵਾਲੇ ਸ਼ਬਦ ਆ, ਮਤਲਬ ਇਨਡਾਇਰੈਕਟਲੀ ਧਮਕੀ ਦੇ ਰਿਹਾ ਕਿ ਜੇ ਮੈਨੂੰ ਤੁਸੀਂ ਵੋਟ ਨਹੀਂ ਪਾਉਂਦੇ ਤੇ ਅਸੀਂ ਉਹਨਾਂ ਨੂੰ ਧਰਤੀ 'ਚ ਗੱਡ ਦਿਆਂਗੇ।
ਹੂੰ ਹੂੰ ਹੂੰ
ਉਹਨੇ ਕਿਹਾ 13 ਤਰੀਕ ਤੋਂ ਬਾਅਦ ਉਹ ਬੰਦਾ ਨਜ਼ਰ ਨਹੀਂ ਆਊਗਾ। ਕਿਹਾ ਤੇ ਉਹਨੇ ਗੁੰਡਿਆਂ ਨੂੰ ਆ ਵੀ ਗੁੰਡੇ, ਤੁਸੀਂ ਆਪ ਦੱਸੋ ਵੀ ਗੁੰਡੇ ਉੱਥੇ ਆਪੋਜੀਸ਼ਨ ਪਾਰਟੀ ਦੇ ਗੁੰਡੇ ਹੋ ਸਕਦੇ ਆ?
ਹੂੰ ਜੀ। ਹੂੰ ਹੂੰ
ਇੱਕ ਪਾਸੇ ਤੇ ਉਹਨਾਂ ਨੂੰ ਵੋਟ ਪਾਉਣ ਤੋਂ ਰੋਕਿਆ ਜਾ ਰਿਹਾ, ਅਖਿਲੇਸ਼ ਯਾਦਵ ਕਹਿ ਰਹੇ ਵੀ ਜੇ ਤੁਹਾਨੂੰ ਵੋਟ ਪਾਉਣ ਤੋਂ ਰੋਕਣ ਤੇ ਧਰਨਾ ਮਾਰ ਲਿਓ, ਤੇ ਇਹ ਕਹਿ ਰਿਹਾ ਵੀ ਜੇ ਤੁਸੀਂ ਕੋਈ ਗੜਬੜ ਕੀਤੀ ਤੇ ਅਸੀਂ ਤੁਹਾਨੂੰ 13 ਤਰੀਕ ਤੋਂ ਬਾਅਦ ਇਦਾਂ ਕਰ ਦਾਂਗੇ, ਧਰਤੀ 'ਚ ਗੱਡ ਦਿਆਂਗੇ।
ਜੀ। ਧਰਨਾ ਲਾ ਲਓ ਜੀ। ਹੂੰ ਜੋਗੀ ਆਦਿੱਤਿਆਨਾਥ ਹੋਰਾਂ ਨੇ ਵੀ ਬਿਆਨ ਜਿਹੜਾ ਹਮੇਸ਼ਾ ਉਹ ਵੀ ਬਿਆਨ ਇਸੇ ਤਰ੍ਹਾਂ ਦੇ ਜਿਹੜੇ ਆ ਉਹ ਦਿੰਦੇ ਹੁੰਦੇ ਆ, ਜ਼ਹਿਰ ਫੈਲਾਉਣ ਵਾਲੇ। ਤੇ ਇੱਕ ਵਾਰ ਫਿਰ ਉਹਨਾਂ ਨੇ ਕਿਹਾ ਕਿ ਤੀਜੇ ਕਾਰਜਕਾਲ ਦੀ ਗੱਲ ਕਰੀਏ ਮੋਦੀ ਦੇ, ਉਹਨਾਂ ਨੂੰ ਜਿਹੜਾ ਆ ਉਹ ਵਿਰੋਧ ਉਹੀ ਲੋਕ ਕਰ ਰਹੇ ਆ, ਇੱਕ ਤਾਂ ਜਿਹੜੇ ਆਂਦੇ ਰਾਮ ਦੇ ਗੱਦਾਰ ਤੇ ਦੂਸਰੇ ਪਾਕਿਸਤਾਨੀ।
ਦੱਸੋ, ਮਤਲਬ ਭਾਰਤ ਵਿੱਚ ਕਿਹੋ ਜਿਹੀ ਡੈਮੋਕ੍ਰੇਸੀ ਆ ਕਿ ਜੇ ਕੋਈ ਵਿਚਾਰਾਂ ਦੀ ਵਿਭਿੰਨਤਾ ਰੱਖਦਾ, ਉਹਦੇ ਵਿਚਾਰ ਬੀਜੇਪੀ ਨਾਲ ਜਾਂ ਆਰਐਸਐਸ ਨਾਲ ਨਹੀਂ ਮਿਲਦੇ ਤੇ ਉਹ ਪਾਕਿਸਤਾਨੀ ਹੋ ਜਾਂਦਾ ਜਾਂ ਉਹ ਗਦਾਰ ਹੋ ਜਾਂਦਾ, ਰਾਮ ਮੰਦਿਰ ਦਾ ਗਦਾਰ।
ਹੂੰ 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 ਜੀ।
ਵੇਖੋ, ਬਾਰ-ਬਾਰ ਰਾਮ ਨੂੰ, ਧਰਮ ਨੂੰ ਵਿੱਚ ਲਿਆਂਦਾ ਜਾ ਰਿਹਾ।
ਹੂੰ ਜੀ।
ਤੇ ਇਹ ਜੋਗੀ ਪਤਾ ਨਹੀਂ ਕਿੱਥੋਂ ਦਾ ਜੋਗੀ ਆ। ਜੋਗੀ ਤੇ ਆਂਦੇ ਬੜੇ ਪਹੁੰਚੇ ਹੋਏ ਮਹਾਂਪੁਰਖ ਹੁੰਦੇ ਆ, ਤੇ ਇਹ ਜੋਗੀ ਦੇ ਨਾਂ ਦੇ ਉੱਤੇ ਮੈਨੂੰ ਲੱਗਦਾ ਵੀ ਕਲੰਕ ਹੈ, ਜਿਹੜਾ ਭੰਗਵੇਂ ਕੱਪੜੇ ਪਾ ਕੇ ਤੇ ਇੱਕ ਸਟੇਟ ਵੱਡੀ ਦਾ ਹੁਕਮਰਾਨ ਬਣਿਆ ਬੈਠਾ, ਤੇ ਉਹਨੇ ਕਿਸ ਤਰੀਕੇ ਦੀਆਂ ਵਧੀਕੀਆਂ ਕੀਤੀਆਂ, ਕਿਸ ਤਰ੍ਹਾਂ ਲੋਕਾਂ ਨੂੰ ਮਾਰਿਆ, ਕਿਸ ਤਰੀਕੇ ਨਾਲ ਬੁਲਡੋਜ਼ਰ ਚੜਾਏ ਲੋਕਾਂ ਦੇ ਘਰਾਂ ਦੇ ਉੱਤੇ, ਇਹ ਸਭ ਨੂੰ ਪਤਾ ਹੈ।
ਹੂੰ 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 ਹੂੰ
ਇਹਨਾਂ ਚੀਜ਼ਾਂ ਸਾਰੀਆਂ ਦਾ ਨਿਰਣਾ ਹੋਏਗਾ ਜਦੋਂ ਉਹ, ਦੇਖੋ ਸਾਰਾ ਹਮੇਸ਼ਾ ਤੇ ਰਹਿਣਾ ਨਹੀਂ, ਕਿ ਸਮਾਂ ਆਊਗਾ ਇਹਨਾਂ ਲੋਕਾਂ ਨੂੰ ਕਟਹਿਰੇ 'ਚ ਖੜਾ ਹੋਣਾ ਪਊਗਾ, ਜਿੱਦਾਂ ਦੀਆਂ ਵਧੀਕੀਆਂ ਉਹਨਾਂ ਕੀਤੀਆਂ ਤੇ ਜਿਸ ਤਰ੍ਹਾਂ ਧਰਮ ਤੇ ਫਿਰਕਾ ਪ੍ਰਸਤੀ ਦਾ ਆਸਰਾ ਲੈ ਰਹੇ ਆ, ਇਹ ਹਿੰਦੁਸਤਾਨ 'ਚ ਬਹੁਤਾ ਚਿਰ ਚੱਲ ਨਹੀਂ ਸਕਦਾ।
ਜੀ। ਬਿਲਕੁਲ। ਹੂੰ ਜੀ। ਬੈਂਸ ਭਰਾ ਜਿਹੜੇ ਆ ਉਹ ਕਾਂਗਰਸ ਦੇ ਵਿੱਚ ਸ਼ਾਮਲ ਜਿਹੜੇ ਆ ਹੋ ਗਏ ਆ, ਕਾਫੀ ਸਮੇਂ ਤੋਂ ਜਿਹੜਾ ਡਗਮਗਾਉਂਦੇ ਰਹੇ ਆ, ਕਦੀ ਇੱਧਰ ਕਦੀ ਉੱਧਰ, ਤੇ ਕਾਫੀ ਚਿਰ ਤੋਂ ਬਾਅਦ ਦੇ ਵਿੱਚ ਹੁਣ ਆ ਕੇ ਕਾਂਗਰਸ।
ਇਹ ਹਰਿੰਦਰ, ਕਾਂਗਰਸ ਦੀ ਵੀ ਬੜੀ ਮਜਬੂਰੀ ਬਣੀ ਸੀਗੀ, ਕਿਉਂਕਿ ਰਾਜਾ ਵੜਿੰਗ ਉੱਥੋਂ ਮਾਲਵੇ ਦੇ ਇੱਕ ਸਿਰੇ ਤੋਂ ਆ ਕੇ ਲੁਧਿਆਣੇ ਸੈਂਟਰ 'ਚ ਆ ਕੇ ਲੜ ਰਿਹਾ ਸੀ ਕਿਸਮ ਦਾ, ਤੇ ਬੜੀ ਉਸ ਸੀਟ ਨੂੰ ਹੌਟ ਸੀਟ ਕਿਹਾ ਜਾ ਰਿਹਾ ਸੀ, ਕਿਉਂਕਿ ਜੇ ਇੱਕ ਪਾਸੇ ਪਾਰਟੀ ਦਾ ਪ੍ਰਧਾਨ ਲੜ ਰਿਹਾ ਹੋਵੇ ਤੇ ਦੂਜੇ ਪਾਸੇ ਹੁਕਮਰਾਨ ਪਾਰਟੀ ਵੀ ਆਪਣੇ ਐਮਐਲਏ ਨੂੰ ਖਿਲਾਰਦੀ ਆ ਉੱਥੇ, ਮੇਰੇ ਖਿਆਲ ਅਸ਼ੋਕ ਪੱਪੀ ਨਾਂ ਦੇ, ਪੱਪੀ ਪ੍ਰੈਸ਼ਰ ਉਹਨੂੰ ਕਹਿੰਦੇ ਆ, ਤੇ ਕਾਫੀ ਤਕੜੀ ਲੜਾਈ ਆ ਉੱਥੇ।
ਹੂੰ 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 ਹੂੰ
ਪਰ ਹੁਣ ਬੈਂਸ ਭਰਾਵਾਂ ਦੇ ਆਉਣ ਨਾਲ ਕਾਫੀ ਜ਼ਿਆਦਾ ਜਿਹੜਾ ਰਾਜਾ ਵੜਿੰਗ ਉਹਨਾਂ ਨੂੰ ਫਾਇਦਾ ਮਿਲੇਗਾ।
ਬਿਲਕੁਲ, ਕਿਉਂਕਿ ਆਜ਼ਾਦ ਜਿੱਤਦੇ ਰਹੇ ਆ ਉਹ। ਹਾਂ।
ਘੱਟੋ ਘੱਟ ਜਿਹੜੀਆਂ ਦੋ ਸੀਟਾਂ ਨੇ ਨਾ, ਆਤਮਨਗਰ ਤੇ ਇੱਕ ਉਹਨਾਂ ਦੇ ਦੂਜੇ ਵੱਡੇ ਭਰਾ ਵਾਲੀ, ਉਹਦੇ ਤੇ ਫਾਇਦਾ ਮਿਲੂਗਾ।
ਹੂੰ
ਤੇ ਦੂਜੀ ਗੱਲ ਇੱਕ ਹੋਰ ਵੀ ਹੈ, ਜਿਹੜੇ ਉਹਨੇ ਵੱਡੇ ਭਰਾ ਨੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਨੇ, ਅੰਮ੍ਰਿਤਧਾਰੀ ਨੇ ਉਹ।
ਜੀ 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 ਜੀ, ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਬੈਂਸ।
ਹਾਂਜੀ, ਤੇ ਇਸ ਕਰਕੇ ਕੁਝ ਇੱਕ ਜਿਹੜੀਆਂ ਸਿੱਖ ਵੋਟਾਂ ਨੇ, ਕੁਝ ਵੋਟਾਂ ਲੁਧਿਆਣੇ 'ਚ ਉਹਨਾਂ ਦਾ ਕਾਫੀ ਅਸਰ ਰਸੂਖ ਆ, ਤੇ ਇਹਦੇ ਨਾਲ ਕਾਂਗਰਸ ਦੀ ਜਿਹੜੀ ਮੁਹਿੰਮ ਨੂੰ ਥੋੜ੍ਹਾ ਜਿਹਾ ਹੁਲਾਰਾ ਮਿਲੂਗਾ, ਕਿਉਂਕਿ ਇਹ ਸਮਝਿਆ ਜਾ ਰਿਹਾ ਸੀ ਕਿ ਰਾਜਾ ਵੜਿੰਗ ਉੱਥੇ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਕੈਂਡੀਡੇਟ ਨਹੀਂ ਆ, ਭਾਵੇਂ ਉਹ ਪਾਰਟੀ ਦਾ ਪ੍ਰਧਾਨ ਆ।
ਹਾਂਜੀ। ਹੂੰ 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 ਹੂੰ
ਹੁਣ ਬੈਂਸ ਬ੍ਰਦਰ ਦੇ ਆਉਣ ਕਰਕੇ, ਕਿਉਂਕਿ ਇਹ ਵੀ ਕੋਈ ਕਰਕੇ ਆਏ ਹੋਣਗੇ ਨਾ ਸੌਦਾ, ਇਹ ਅੱਗੇ ਵਾਲੀਆਂ ਇਲੈਕਸ਼ਨ 'ਚ ਘੱਟੋ ਘੱਟ ਆਪਣੀਆਂ ਦੋ ਸੀਟਾਂ ਪੱਕੀਆਂ ਕਰਕੇ ਆਏ ਹੋਣਗੇ।
ਹੂੰ ਬਿਲਕੁਲ। ਹੂੰ
ਹੁਣ ਵੇਖਣ ਵਾਲੀ ਗੱਲ ਇਹ ਆ ਵੀ ਇਹਨਾਂ ਦੀ ਹੈਗੀ ਸੀ ਲੋਕ ਕਿਹੜੀ ਪਾਰਟੀ ਬਣਾਈ ਸੀ, ਲੋਕ ਭਲਾਈ ਪਾਰਟੀ ਕਿ ਲੋਕੀ ਨਾਂ ਇਹਨਾਂ ਦੀ ਪਾਰਟੀ ਦਾ, ਤੇ ਇਹ ਇਕੱਲੇ ਗਏ ਆ ਕਿ ਪੂਰੀ ਦੀ ਪੂਰੀ ਪਾਰਟੀ ਨੂੰ ਨਾਲ ਲੈ ਕੇ ਗਏ?
ਜੀ, ਇਸੇ ਤਰ੍ਹਾਂ ਦੀ ਕੁਛ ਸੀ।
ਜੇ ਇਹ ਚੀਜ਼ਾਂ ਆਉਣ ਵਾਲੀਆਂ ਬਾਕੀ ਆ, ਅਜੇ ਲੋਕਾਂ ਨੇ ਸਿਰਫ ਇਹਨਾਂ ਦੀ ਰਾਹੁਲ ਗਾਂਧੀ ਨਾਲ ਫੋਟੋ ਹੀ ਵੇਖੀ ਆ ਵੀ ਉੱਥੇ ਰਾਹੁਲ ਗਾਂਧੀ ਨਾਲ ਮਿਲ ਕੇ ਤੇ ਇਹ ਕਾਂਗਰਸ ਪਾਰਟੀ ਸ਼ਾਮਲ ਹੋਏ ਆ।
ਹੂੰ ਹਾਂਜੀ। ਜੀ।
ਹੁਣ ਕੱਲ੍ਹ ਦੇ ਅਖਬਾਰਾਂ 'ਚ ਕਲੀਅਰ ਹੋਊਗਾ ਵੀ ਇਹ ਉਹਨਾਂ ਨਾਲ ਕੋਈ ਸੌਦਾ ਕਰਕੇ ਆਏ ਆ, ਪੂਰੀ ਪਾਰਟੀ ਲੈ ਕੇ ਗਏ ਆ ਜਾਂ ਇਕੱਲੇ ਗਏ ਆ।
ਹੂੰ ਜੀ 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 ਜੀ, ਬਿਲਕੁਲ। ਅਗਲੀ ਖਬਰ ਕਰ ਲਈਏ। ਖਡੂਰ ਸਾਹਿਬ ਹਲਕੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਜਿਹੜਾ ਪ੍ਰਚਾਰ ਵੀ ਕੀਤਾ ਜਾ ਰਿਹਾ, ਨਾਲ ਉਹਨਾਂ ਨੇ ਕਿਹਾ ਆ ਕਿ ਆਪਣਾ ਪੁੱਤ ਜਿਹੜਾ ਆ ਉਹ ਅਸੀਂ ਤੁਹਾਨੂੰ ਦੇ ਦਿੱਤਾ, ਤੁਸੀਂ ਚਾਹੇ ਜੇਲ੍ਹ 'ਚ ਰੱਖੋ ਜਾਂ ਬਾਹਰ ਕੱਢ ਲਓ।
ਉਹਨਾਂ ਨੇ ਬੜੀ ਭਾਵੁਕ ਅਪੀਲ ਕੀਤੀ ਹੈ ਜੀ ਉਹਨਾਂ ਦੀ ਮਾਤਾ ਨੇ।
ਜੀ।
ਉਹਨਾਂ ਨੇ ਕਿਹਾ ਕਿ ਮੈਂ ਹੀ ਤਾਂ ਆਪਣਾ ਪੁੱਤ ਤੁਹਾਨੂੰ ਦੇ ਦਿੱਤਾ, ਇਹ ਹੁਣ ਤੁਹਾਡੇ ਲੋਕਾਂ ਦੇ ਹੱਥ ਆ ਕਿ ਤੁਸੀਂ ਉਹਨੂੰ ਜਿਤਾਉਣਾ ਆ ਤੇ ਉਹ ਜੇਲ੍ਹ ਚੋਂ ਬਾਹਰ ਆਊਗਾ, ਜੇ ਨਹੀਂ ਜਿਤਾਉਂਦੇ ਤੇ ਉਹ ਜੇਲ੍ਹ 'ਚ ਰਹੂਗਾ।
ਹੂੰ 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 ਹੂੰ
ਇਸ ਗੱਲ ਦਾ ਕਹਿੰਦੇ ਆ ਕਿ ਜਿਹੜੀ ਕਾਫੀ ਅਸਰ ਲੋਕਾਂ ਤੇ ਪੈ ਰਿਹਾ ਵਾ। ਇਹ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਕਾਫੀ ਉਹਨਾਂ ਦੇ ਪੱਖ 'ਚ ਹਾਂ ਪੱਖੀ ਚਰਚਾ ਸ਼ੁਰੂ ਹੋਈ ਆ।
ਜੀ।
ਤੇ ਜਿਹੜੀ ਵਿਰੋਧੀ ਪਾਰਟੀਆਂ, ਤੁਹਾਨੂੰ ਪਤਾ ਉਹ ਆਪਣੇ ਵਲਟੋਹਾ ਸਾਹਿਬ ਦਾ ਕਿੰਨਾ ਵਿਰੋਧ ਹੋਇਆ ਉੱਥੇ, ਜਦੋਂ ਉਹਨਾਂ ਕਿਹਾ ਕਿ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਤੁਹਾਨੂੰ ਸਪੋਰਟ ਕਰਾਂਗੇ, ਤੇ ਲੋਕਾਂ ਨੇ ਉਹ ਫਿਰ ਉਹਨਾਂ ਦੇ ਪਰਿਵਾਰ ਨੇ ਕਿਹਾ ਕਿ ਇੱਦਾਂ ਦੀ ਕੋਈ ਗੱਲ ਹੋਈ ਨਹੀਂ।
ਹੂੰ ਹੂੰ ਜੀ।
ਤੇ ਹੁਣ ਹਾਲਾਤ ਇਹ ਬਣ ਰਹੇ ਆ ਕਿ ਜਿਹੜੀਆਂ ਉੱਥੇ ਪਾਰਟੀਆਂ ਲੜਾਈ ਲੜ ਰਹੀਆਂ, ਚਾਹੇ ਉੱਥੇ ਕੈਂਡੀਡੇਟ ਬੀਜੇਪੀ ਦਾ ਹੋਵੇ ਚਾਹੇ ਅਕਾਲੀ ਦਲ ਦਾ ਹੋਵੇ, ਹੁਣ ਸਿੱਧਾ ਨਾਂ ਲੈ ਕੇ ਨਹੀਂ ਗੱਲ ਕਰਦੇ ਕਿ ਅੰਮ੍ਰਿਤਪਾਲ ਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਲੋਕੀ ਜਿਹੜੇ ਆ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਚੱਲੀ ਆ।
ਹੂੰ ਜੀ।
ਤੇ ਇੱਕ ਨਵਾਂ ਇਹ ਫਿਨੋਮਨਾ ਮੁੜ ਤੋਂ ਆ ਰਿਹਾ, ਵੇਖਦੇ ਆ ਕਿ ਖਡੂਰ ਸਾਹਿਬ ਦੇ ਵੋਟਰ ਕਿਹੋ ਜਿਹਾ ਫੈਸਲਾ ਲੈਂਦੇ ਆ।
ਹੂੰ ਹੂੰ ਹੂੰ
ਪਰ ਹੁਣ ਥੋੜ੍ਹਾ ਥੋੜ੍ਹਾ ਇੰਝ ਹਾਲਾਤ ਬਣ ਰਹੇ ਆ ਕਿ ਅੰਮ੍ਰਿਤਪਾਲ ਹੋਰਾਂ ਦਾ ਹੱਥ ਉੱਤੇ ਉੱਚਾ ਹੱਥ ਉੱਤੇ ਕਿਹਾ ਜਾ ਰਿਹਾ।
ਜੀ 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 ਜੀ, ਬਿਲਕੁਲ ਬਿਲਕੁਲ। ਕੇਂਦਰੀ ਜਾਂਚ ਬਿਊਰੋ CBI ਜਿਹੜੀ ਆ, ਉਸਨੇ Punjab ਦੇ ਹਰਿਆਣਾ ਹਾਈ ਕੋਰਟ ਦੇ ਸਾਹਮਣੇ 1984 ਤੋਂ 95 ਸਮੇਂ ਦੇ ਦੌਰਾਨ Punjab ਦੇ ਵਿੱਚ ਕਥਿਤ ਤੌਰ ਦੇ ਉੱਤੇ ਜਿਹੜੇ ਐਨਕਾਊਂਟਰ ਹੋਏ ਆ, ਉਸ ਸਬੰਧ ਦੇ ਵਿੱਚ ਰਿਪੋਰਟ ਜੀ ਲਿਆਂਦੀ। ਇਸ ਤਰ੍ਹਾਂ ਦੀਆਂ ਰਿਪੋਰਟਾਂ ਜਦੋਂ ਜੀ
ਨਹੀਂ, ਇਹ ਬੜਾ ਪੁਰਾਣੇ ਕੇਸ ਚੱਲ ਰਿਹਾ ਜੀ, ਇਹਦੇ ਵਿੱਚ ਕੋਈ 7000 ਦੇ ਕਰੀਬ, 6733 ਐਗਜ਼ੈਕਟਲੀ ਜੇ ਮੈਂ ਬਣਾ ਐਨਕਾਊਂਟਰ ਹੋਏ ਆ, ਤੇ ਬਹੁਤ ਸਾਰੀਆਂ ਮੌਤਾਂ ਹੋਈਆਂ ਜਿਹੜੀਆਂ ਪੁਲਿਸ ਹਿਰਾਸਤ ਹੋਈਆਂ ਸੀਗੀਆਂ।
ਜੀ ਜੀ ਜੀ।
ਇਹ ਮੰਨਿਆ ਤਾਂ ਉਹਨਾਂ ਹੈਗਾ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ CBI ਨੇ ਕਿ ਇਹ ਗੱਲਾਂ ਤੇ ਠੀਕ ਨੇ, ਹੋਈਆਂ ਨੇ, ਪਰ ਇਹ ਕਿਉਂਕਿ ਬਹੁਤ ਪੁਰਾਣਾ ਹੋ ਗਿਆ ਕੰਮ ਸਾਰਾ ਕੁਝ, ਤੇ ਇਹਦੀ ਹੁਣ ਜਾਂਚ ਜਿਹੜੀ ਆ ਉਹ ਸੰਭਵ ਨਹੀਂ ਆ ਸਾਡੇ ਵਾਸਤੇ ਵੀ ਇਹਨੂੰ ਅਸੀਂ ਨਿਆਂ ਦਵਾ ਸਕੀਏ।
ਹੂੰ ਹੂੰ ਜੀ।
ਤੇ ਨਾਲ ਉਹਨਾਂ ਇਹ ਵੀ ਕਿਹਾ ਵੀ ਅਸੀਂ ਇਹ ਗੱਲ ਤੋਂ ਵੀ ਇਨਕਾਰ ਨਹੀਂ ਕਰਦੇ ਕਿ ਉਹਨਾਂ ਦੇ ਪਰਿਵਾਰ ਅਜੇ ਤੱਕ ਸਦਮੇ 'ਚ ਆ, ਉਹ ਉਡੀਕ ਕਰ ਰਹੇ ਆ ਇਨਸਾਫ ਦੀ, ਤੇ ਉਹਨਾਂ ਦੇ ਜਿਹੜੇ ਰੋਟੀ ਕਮਾਉਣ ਵਾਲਾ ਇੱਕੋ ਇੱਕੋ ਜੀ ਉਹ ਮਾਰੇ ਗਏ।
ਹੂੰ
ਅਸੀਂ ਸਾਰੀਆਂ ਚੀਜ਼ਾਂ ਨਾਲ ਸਹਿਮਤ ਹਾਂ, ਪਰ ਹੁਣ ਇੰਨੇ ਸਾਲਾਂ ਬਾਅਦ ਸ਼ਾਇਦ ਅਸੀਂ ਉਹਨਾਂ ਦੀ ਇਨਕੁਆਇਰੀ ਪ੍ਰੋਪਰ ਨਹੀਂ ਕਰ ਸਕਦੇ।
ਹੂੰ ਜੀ।
ਮਤਲਬ ਇੱਕ ਟੁੱਚਰ ਹੈ ਕਿ ਉਹ ਨਹੀਂ ਕਰਨਾ ਚਾਹੁੰਦੇ।
ਹੂੰ ਜੀ।
ਜੇ ਮਤਲਬ ਉਹ ਤੇ ਸਦੀਆਂ ਪੁਰਾਣੇ ਇਤਿਹਾਸ ਜਿਹੜੇ ਆ ਉਹ ਦੁਬਾਰਾ ਉਹਨਾਂ ਨੂੰ ਸਜ਼ਾਵਾਂ ਹੋ ਜਾਂਦੀਆਂ, ਲੋਕੀ ਕਬਰਾਂ ਚੋਂ ਕੱਢ ਕੇ ਵੀ ਦੁਬਾਰਾ ਫਾਂਸੀ ਦੀ ਟੰਗ ਦਿੰਦੇ ਆ ਜੇ ਕਰਨਾ ਹੋਵੇ ਤਾਂ।
ਹੂੰ ਜੀ।
ਜੇ ਇਹਨਾਂ ਨੇ ਇਨਸਾਫ ਦੇਣਾ ਹੋਵੇ ਤੇ ਕੋਰਟ ਦੇ ਵਿੱਚ ਇਹ ਲਾਰੇ ਲੱਪਿਆਂ ਨਾਲ ਦਿਨ ਨਾ ਟਪਾਉਣ ਤੇ ਕੋਰਟ ਨੂੰ ਸਹੀ ਪੋਜੀਸ਼ਨ ਦੱਸਣ।
ਹੂੰ ਹੂੰ ਬਿਲਕੁਲ। ਬਹੁਜਨ ਸਮਾਜ ਪਾਰਟੀ ਦੇ ਮੁਖੀ ਮਾਇਆਵਤੀ ਹੋਰਾਂ ਨੇ ਇੱਕ ਬਿਆਨ ਜਿਹੜਾ ਉਹ ਦਿੱਤਾ, ਕਹਿੰਦੇ ਮੁਫਤ ਰਾਸ਼ਨ ਗਰੀਬਾਂ ਨੂੰ ਦੇਣ ਦੀ ਗੱਲ ਤਾਂ ਹੋ ਰਹੀ ਹੈ, ਪਰ ਮੋਦੀ ਸਾਹਿਬ ਆਪਣੇ ਪੱਲਿਓਂ ਥੋੜ੍ਹਾ ਦੇ ਰਹੇ ਨੇ।
ਬਿਲਕੁਲ ਜੀ, ਬੜੀ ਸਹੀ ਗੱਲ ਉਹਨਾਂ ਕਹੀ ਆ।
ਜੀ। ਹੂੰ
ਨਾਲ ਖਾਸ ਕਰਕੇ ਨਾ ਹੁਣ ਇੱਕ ਚੀਜ਼ ਲੋਕਾਂ 'ਚ ਬੜੀ ਤੇਜ਼ੀ ਨਾਲ ਇਹ ਜਾ ਰਹੀ ਆ ਕਿ ਜਿਹੜਾ ਇਹ ਫ੍ਰੀ ਰਾਸ਼ਨ ਜਾਂ ਜਿਹੜੀਆਂ ਸਾਨੂੰ ਮੁਫਤ ਦੀਆਂ ਚੀਜ਼ਾਂ ਨੇ, ਫ੍ਰੀ ਬੀਜ ਜਿਹਨੂੰ ਕਹਿ ਰਹੇ ਆ, ਦੇ ਰਹੇ ਆ, ਇਹਦੇ ਨਾਲ ਲੋਕਾਂ ਦੇ ਵਿੱਚ ਇੱਕ ਕਿਸਮ ਦਾ ਇਹ ਪ੍ਰਭਾਵ ਜਾ ਰਿਹਾ ਕਿ ਸਾਨੂੰ ਇਹ ਗਰੀਬ ਰੱਖਣਾ ਚਾਹੁੰਦੇ ਆ, ਮੰਗਤੇ ਬਣਾਈ ਰੱਖਣਾ ਚਾਹੁੰਦੇ ਆ।
ਹੂੰ ਜੀ। ਹੂੰ ਜੀ।
ਸਾਨੂੰ ਇਹਦੀ ਜਗ੍ਹਾ ਤੇ ਪੜ੍ਹਾਈ ਦੇਣ, ਐਜੂਕੇਸ਼ਨ ਦੇਣ, ਨੌਕਰੀਆਂ ਦੇਣ ਤੇ ਅਸੀਂ ਅੱਗੇ ਵੱਧ ਸਕੀਏ।
ਹੂੰ ਜੀ।
ਅਸੀਂ ਬਾਟਾ ਲੈ ਕੇ ਤੇ ਰੋਜ਼ ਮੰਗਣ ਕਿਉਂ ਜਾਈਏ ਇਹਨਾਂ ਕੋਲੋਂ? ਤੇ ਸੋ ਮਾਇਆਵਤੀ ਨੇ ਵੀ ਕਿਹਾ, ਮਾਇਆਵਤੀ ਕਿਉਂਕਿ ਮਾਇਆਵਤੀ ਉਸ ਸਮਾਜ ਚੋਂ ਆਉਂਦੀ ਹੈ ਜਿਹੜਾ ਬਿਲਕੁਲ ਦਲਿਤ ਸਮਾਜ ਆ ਤੇ ਜਿਹੜੇ ਡਿਪੈਂਡ ਜ਼ਿਆਦਾ ਇਹਨਾਂ ਚੀਜ਼ਾਂ ਤੇ ਕਰਦੇ ਆ, ਉਹ ਵੀ ਆਪਣੇ ਲੋਕਾਂ ਨੂੰ ਕਹਿ ਰਹੀ ਆ ਕਿ ਪਹਿਲੀ ਗੱਲ ਤੇ ਜਿਹੜਾ ਮੋਦੀ ਦੇ ਰਿਹਾ ਵਾ ਇਹ ਤੁਹਾਨੂੰ ਪੱਲਿਓਂ ਨਹੀਂ ਦੇ ਰਿਹਾ, ਇਹਦੇ ਪ੍ਰਭਾਵ 'ਚ ਨਾ ਉਹ ਵੀ ਉਹ ਦੇ ਰਿਹਾ, ਇਹ ਤੁਹਾਡੇ ਹੀ ਟੈਕਸ ਦਾ ਪੈਸਾ, ਤੁਹਾਡੇ ਹੀ ਜਿਹੜੀ ਪੈਦਾਵਾਰ ਹੈ ਦੇਸ਼ ਦੀ, ਉਹੀ ਤੁਹਾਨੂੰ ਮੁੜ ਕੇ ਵੰਡ ਦੇ ਰਿਹਾ, ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ।
ਹੂੰ ਹੂੰ ਜੀ। ਜੀ। ਹੂੰ ਹੂੰ ਜੀ।
ਤੇ ਦੂਜਾ ਲੋਕਾਂ 'ਚ ਇਹ ਸੰਦੇਸ਼ ਜਾਂਦਾ ਇਹਦੇ ਨਾਲ ਕਿ ਗਰੀਬਾਂ ਨੂੰ ਹੋਰ ਗਰੀਬ ਰੱਖਣ ਦੀ ਜਿਹੜੀ ਆ ਇੱਕ ਕਿਸਮ ਦੀ ਸਾਜ਼ਿਸ਼ ਆ, ਇਹਦੇ ਤੋਂ ਬਚਣ ਦੀ ਲੋੜ ਆ।
ਹੂੰ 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 ਜੀ। ਬਠਿੰਡਾ ਤੋਂ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਨੇ ਵੀ ਇਲਜ਼ਾਮ ਜਿਹੜਾ ਆ ਉਹ ਲਗਾਇਆ ਹੈ ਕਿ ਕੇਂਦਰ ਦਾ ਪੈਸਾ ਜਿਹੜਾ ਆ ਉਹ ਹੈਲੀਕਾਪਟਰਾਂ ਦੇ ਝੂਟਿਆਂ ਦੇ ਉੱਤੇ ਜਿਹੜਾ Punjab ਗਵਰਨਮੈਂਟ ਜਿਹੜੀ ਉਹ ਖਰਚ ਕਰ ਰਹੀ ਆ।
ਉਹ ਬੀਜੇਪੀ ਦੇ ਕੈਂਡੀਡੇਟ ਆ ਆਪਣੇ ਬਠਿੰਡਾ ਤੋਂ ਤੇ ਵਿਰੋਧੀਆਂ ਤੇ ਅਟੈਕ ਤੇ ਕਰਨਾ ਹੀ ਆ, ਪਰ ਅਸਲ 'ਚ ਬਹੁਤ ਸਾਰੇ ਲੋਕ ਵੀ ਇਹ ਮਹਿਸੂਸ ਕਰਦੇ ਆ ਕਿ ਜਿਸ ਤਰੀਕੇ ਨਾਲ ਦੁਰਵਰਤੋਂ ਹੋਈ ਆ ਭਗਵੰਤ ਮਾਨ ਦੇ ਪੀਰੀਅਡ ਦੇ ਵਿੱਚ ਲਗਾਤਾਰ ਕਿ ਹੈਲੀਕਾਪਟਰ ਜਿਹੜਾ ਉਹਨੂੰ ਸਾਹ ਹੀ ਨਹੀਂ ਲੈਣ ਦਿੱਤਾ, ਕਦੀ ਗੁਜਰਾਤ ਪ੍ਰਚਾਰ ਲਈ ਚਲ ਜਾਂਦੇ, ਕਦੀ ਦਿੱਲੀ ਚਲ ਜਾਂਦੇ ਆ, ਤੇ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਆ ਉਹ ਪੂਰਨ ਰਾਜ ਦਾ ਦਰਜਾ ਨਹੀਂ ਤੇ ਉਹਨਾਂ ਕੋਲ ਇੰਨੀ ਫੈਸਿਲਿਟੀ ਹੈ ਨਹੀਂ, ਉਹਨਾਂ ਕੋਲ ਤਾਂ ਹੈਲੀਕਾਪਟਰ ਵੀ ਨਹੀਂ ਹੈਗਾ ਸਰਕਾਰੀ, ਜਾਂ ਉਹਨਾਂ ਕੋਲ ਇਸ ਤਰ੍ਹਾਂ ਦੀ ਉਹਨਾਂ ਨੂੰ ਫੈਸਿਲਿਟੀ ਹੈ ਨਹੀਂ, ਤੇ ਉਹ Punjab ਨੂੰ ਜਾਂ Punjab ਦੇ ਫੰਡਾਂ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਮਿਸਯੂਜ਼ ਕਰ ਰਹੇ ਆ ਲਗਾਤਾਰ।
ਹੂੰ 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 ਜੀ। ਹੂੰ ਹੂੰ
ਤੇ ਇਹ ਗੱਲ ਬਾਰ-ਬਾਰ ਆ ਰਹੀ ਆ, ਇਹ ਲੋਕਾਂ 'ਚ ਵੀ ਗੱਲ ਹੈਗੀ ਆ, ਪਰ ਪਰਮਪਾਲ ਕੌਰ ਨੇ ਕਿਉਂਕਿ ਉਹ ਬੀਜੇਪੀ ਦੀ ਕੈਂਡੀਡੇਟ ਹੈ ਤੇ ਉਹਨਾਂ ਨੇ ਇਹ ਇਲਜ਼ਾਮ ਲਾਇਆ।
ਹੂੰ ਜੀ ਬਿਲਕੁਲ। ਸੋ ਬਹੁਤ ਧੰਨਵਾਦ ਗਿੱਲ ਸਾਹਿਬ ਤੁਹਾਡਾ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਇੱਥੇ ਹੀ ਸਮਾਪਤ ਹੁੰਦਾ ਆ। ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।